ਲੋਕ ਸਭਾ ਹਲਕਾ ਫਰੀਦਕੋਟ ਦੀ ਸਿਆਸੀ ਹਵਾ ਜਿਹੜੀ ਹੈ ਉਹ ਬਦਲੀ ਹੈ। ਫਿਲਹਾਲ ਅੱਜ ਦੀ ਘੜੀ ਫਰੀਦਕੋਟ ਤੋਂ ਕੌਣ ਜਿੱਤ ਰਿਹਾ, ਇਸ ਤੇ ਅਸੀਂ ਅਹਿਮ ਜਿਹੜੀ ਆ ਚਰਚਾ ਕਰਨੀ ਹੈ। ਨਾਲ ਹੀ ਨਾਲ ਚਰਚਾ ਕਰਾਂਗੇ ਕਿ ਬਲਕਾਰ ਮੰਤਰੀ ਦੀ ਅਸ਼ਲੀਲ ਵੀਡੀਓ ਦੇ ਮਸਲੇ ਦੇ ਵਿੱਚ ਇੱਕ ਵੱਡੀ ਕਾਰਵਾਈ ਹੋਈ ਹੈ, ਕੀ ਇਸ ਤੇ ਵੀ ਅਹਿਮ ਚਰਚਾ ਕਰਾਂਗੇ। ਉਧਰ ਚਰਚਾ ਨਾਲ ਹੀ ਨਾਲ ਕਰਾਂਗੇ ਕਿ Bhagwant Maan ਦੇ ਵੱਲੋਂ ਇੱਕ ਹੋਰ ਵੱਡਾ ਯੂ ਟਰਨ ਲੈ ਲਿਆ ਗਿਆ, Bhagwant Maan ਸਰਕਾਰ ਗੋਡਿਆਂ ਭਾਰ ਆ ਗਈ ਹੈ, ਕਿਵੇਂ, ਇਸ ਤੇ ਵੀ ਅਹਿਮ ਜਿਹੜੀ ਚਰਚਾ ਕਰਨੀ ਹੈ। ਨਾਲ ਹੀ ਨਾਲ ਚਰਚਾ ਕਰਾਂਗੇ ਕਿ ਅਸਤੀਫਿਆਂ ਦਾ ਦੌਰ ਅਕਾਲੀ ਦਲ ਦੇ ਵਿੱਚੋਂ ਰੁਕਣ ਦਾ ਨਾਮ ਨਹੀਂ ਲੈ ਰਿਹਾ ਤੇ ਅੰਮ੍ਰਿਤਸਰ ਦੇ ਵਿੱਚ ਇੱਕ ਵਾਰ ਫਿਰ ਜਿਹੜਾ ਕੇਜਰੀਵਾਲ ਦਾ ਸ਼ੋਅ ਜਿਹੜਾ ਉਹ ਫਲਾਪ ਹੈ। ਇਸ ਤਰ੍ਹਾਂ ਦੀਆਂ ਖਬਰਾਂ ਤੇ ਵਿਸਤਾਰਪੂਰਵਕ ਚਰਚਾ ਦੀ ਮੇਰਾ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਹੈ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਮੰਤਰੀ ਬਲਕਾਰ ਦੀ ਜਿਹੜੀ ਅਸ਼ਲੀਲ ਵੀਡੀਓ ਵਾਇਰਲ ਹੋਈ ਹੈ, ਜਿਹੜੀ ਕਿ ਹੁਣ ਬੱਚੇ ਬੱਚੇ ਦੇ ਕੋਲ ਪਹੁੰਚ ਚੁੱਕੀ ਹੈ ਔਰ ਜਿਹੜਾ ਨੈਸ਼ਨਲ ਇਸ਼ੂ ਜਿਹੜਾ ਉਹ ਬਣ ਚੁੱਕਿਆ, ਔਰ ਹੁਣ ਨੈਸ਼ਨਲ ਵੂਮਨ ਕਮਿਸ਼ਨ ਦੇ ਵੱਲੋਂ ਇੱਕ ਨੋਟਿਸ ਜਿਹੜਾ ਉਹ ਡੀਜੀਪੀ ਨੂੰ ਦਿੱਤਾ ਗਿਆ ਔਰ ਨਾਲ ਹੀ ਨਾਲ ਸੋ ਮੋਟੋ ਨੋਟਿਸ ਲੈ ਕੇ ਉਹਨਾਂ ਨੇ ਕਿਹਾ ਕਿ ਭਾਈ ਇਹਦੀ ਰਿਪੋਰਟ ਜਿਹੜੀ ਆ ਉਹ ਤਿੰਨ ਦਿਨਾਂ ਦੇ ਵਿੱਚ ਜਿਹੜੀ ਆ ਉਹ ਸਾਨੂੰ ਭੇਜੋ। ਤਾਂ ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ? ਇਹ ਜਿਹੜਾ ਨੋਟਿਸ ਹੋਇਆ ਕਿੰਨਾ ਕੁ ਵੱਡਾ ਝਟਕਾ ਮੰਨਦੇ ਹੋ? ਕੋਈ ਕਾਰਵਾਈ ਹੋਏਗੀ ਜਾਂ ਨਹੀਂ ਹੋਏਗੀ? ਹਾਲਾਂਕਿ ਹਲੇ ਸ਼ਿਕਾਇਤ ਵੀ ਹੋ ਸਕਦਾ ਉਡੀਕੀ ਜਾਵੇ ਜਾਂ ਮੋਰੈਲਿਟੀ ਦੇ ਆਧਾਰ ਤੇ ਕੋਈ ਨਾ ਕੋਈ ਅਸਤੀਫਾ ਲੈ ਲਿਆ ਜਾਂਦਾ ਜਾਂ ਦਿੱਤਾ ਜਾਂਦਾ, ਸਾਰਾ ਕੁਝ, ਕਿਉਂਕਿ ਹਰਕਤਾਂ ਤਾਂ ਉਹਦੇ ਵਿੱਚ ਗਲਤੀ ਹੈ। ਤਾਂ ਕਿਵੇਂ ਦੇਖਦੇ ਹੋ ਪੂਰੀ ਚੀਜ਼?
ਸੁਖਵਿੰਦਰ ਜੀ, ਕੱਲ ਦਾ ਮਸਲਾ ਇਹ ਕਾਫੀ ਗੰਭੀਰ ਜਿਹੜਾ ਬਣ ਚੁੱਕਾ, ਬਲਕਾਰ ਸਿੰਘ ਵਾਲਾ ਮੁੱਦਾ। ਬਲਕਾਰ ਸਿੰਘ ਦੇ ਅਸ਼ਲੀਲ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਸੁਖਪਾਲ ਸਿੰਘ ਖਹਿਰੇ ਹੁਣੀ ਅੱਗੇ ਆਏ, ਬਿਕਰਮ ਸਿੰਘ ਮਜੀਠੀਆ ਆਏ ਤੇ ਚਰਨਜੀਤ ਸਿੰਘ ਚੰਨੀ ਹੁਣਾਂ ਵੀ ਇਹਦੇ ਸੰਬੰਧੀ ਖੁੱਲ੍ਹ ਕੇ ਜਿਹੜਾ ਉਹ ਬੋਲੇ ਆ। ਇਸ ਤੋਂ ਮਗਰੋਂ ਕੌਮੀ ਮਹਿਲਾ ਕਮਿਸ਼ਨ ਜਿਹੜਾ ਉਹ ਵੀ ਹਰਕਤ ਵਿੱਚ ਆਉਂਦਾ ਔਰ ਪੰਜਾਬ ਦੇ ਡੀਜੀਪੀ ਨੂੰ ਚਿੱਠੀ ਲਿਖ ਕੇ ਤਿੰਨਾਂ ਦਿਨਾਂ ਦੇ ਵਿੱਚ ਇਹ ਸਾਰੀ ਰਿਪੋਰਟ ਪੇਸ਼ ਕਰਨ ਬਾਰੇ ਆਖਦਾ ਹੈਗਾ। ਹੁਣ ਸੁਖਵਿੰਦਰ ਜੀ, ਗੱਲ ਜਿਹੜੀ ਹੈਗੀ ਆ ਕੌਮੀ ਮਹਿਲਾ ਕਮਿਸ਼ਨ ਦੀ, ਕੌਮੀ ਮਹਿਲਾ ਕਮਿਸ਼ਨ ਵੱਲੋਂ ਇਹ ਜਿਹੜਾ ਆ ਜਾਣਕਾਰੀ ਮੰਗ ਲਈ ਗਈ ਹੈ, ਤਾਂ ਦੂਜੇ ਪਾਸੇ ਜਿਹੜੀ ਸਰਕਾਰ ਆ ਉਹ Aam Aadmi Party ਦੀ ਪੰਜਾਬ ਦੇ ਵਿੱਚ ਹੈਗੀ ਹੈ। ਡੀਜੀਪੀ ਜਿਹੜਾ ਉਹ ਪੰਜਾਬ ਸਰਕਾਰ ਦਾ ਲਾਇਆ, ਕਾਰਜਕਾਰੀ ਡੀਜੀਪੀ ਹੈ, ਫੁੱਲ ਫਲੇਜ ਤਾਂ ਉਹ ਹੈ ਨਹੀਂ। ਤਾਂ ਸੋ ਜਿਹੜੀ ਡੀਜੀਪੀ ਸਾਹਿਬ ਦੀ ਜਿਹੜੀ ਰਿਪੋਰਟ ਜਾਣੀ ਹੈ ਮਹਿਲਾ ਕਮਿਸ਼ਨ ਨੂੰ, ਉਹ ਮੇਰਾ ਨਹੀਂ ਖਿਆਲ ਕਿ ਨਿਰਪੱਖ ਜਾਵੇ, ਉਹ ਕਿਤੇ ਨਾ ਕਿਤੇ ਪੱਖਪਾਤੀ ਜਿਹੜੀ ਆ ਉਹ ਹੋ ਸਕਦੀ ਹੈ, ਕਿਉਂਕਿ ਬੀਤੇ ਸਮੇਂ ਦਾ ਇਤਿਹਾਸ ਇਹ ਗੱਲ ਦੱਸਦਾ ਕਿ ਆਪਣਿਆਂ ਨੂੰ ਬਚਾਉਣ ਵਾਸਤੇ ਬੜਾ ਕੁਝ ਤੋੜ ਮਰੋੜ ਲਿਆ ਜਾਂਦਾ। ਲਾਲਚੰਦ ਕਟਾਰੂਚੱਕ ਦੇ ਮੁੱਦੇ ਤੇ ਤੁਸੀਂ ਗੱਲ ਕਰ ਲਓ, ਉਹ ਵਿਅਕਤੀ ਸਾਹਮਣੇ ਆਇਆ, ਫਿਰ ਇਹਨਾਂ ਨੇ ਇੱਕ ਤਿੰਨ ਮੈਂਬਰੀ ਪੁਲਿਸ ਅਧਿਕਾਰੀਆਂ ਦੀ ਜਿਹੜੀ ਮੀਟਿੰਗ ਬਣਾਤੀ ਤੇ ਉਹ ਸਾਰਾ ਹੀ ਮਸਲਾ ਜਿਹੜਾ ਸੀ ਇਸ ਤਰੀਕੇ ਨਾਲ ਉਲਟਾਤਾ ਕਿ ਉਹਦਾ ਕੋਈ ਥਹੁ ਪਤਾ ਨਹੀਂ ਲੱਗਾ। ਖੈਰ, ਕੌਮੀ ਮਹਿਲਾ ਕਮਿਸ਼ਨ ਵੱਲੋਂ ਹੁਣ ਜਿਹੜੀ ਰਿਪੋਰਟ ਮੰਗੀ ਗਈ ਹੈ, ਉਸ ਰਿਪੋਰਟ ਦੇ ਉੱਤੇ ਨਜ਼ਰਾਂ ਜ਼ਰੂਰ ਰਹਿਣਗੀਆਂ ਕਿ ਡੀਜੀਪੀ ਸਾਹਿਬ ਕਿਹੜੀ ਰਿਪੋਰਟ ਭੇਜਦੇ ਹੈਗੇ ਆ। ਤੁਸੀਂ ਇੱਕ ਸ਼ਬਦ ਲਿਆ ਸੀ ਨੈਤਿਕਤਾ। ਸੁਖਵਿੰਦਰ ਜੀ, ਨੈਤਿਕਤਾ ਦਾ ਆਧਾਰ ਸ਼ਾਇਦ ਇਸ ਪਾਰਟੀ ਦੇ ਵਿੱਚ ਕਿਤੇ ਦਿਖਾਈ ਦਿੰਦਾ ਨਹੀਂ। ਬੀਤੇ ਸਮੇਂ ਦੇ ਵਿੱਚ ਬੜੀਆਂ ਘਟਨਾਵਾਂ ਨੇ ਜਿੱਥੇ ਨੈਤਿਕਤਾ ਦੇ ਆਧਾਰ ਤੇ ਰੌਲਾ ਰੱਪਾ ਪਿਆ, ਚਾਹੇ ਫੌਜਾ ਸਿੰਘ ਸਰਾਰੀ ਦਾ ਮੁੱਦਾ ਸੀ, ਚਾਹੇ ਸਿੰਗਲੇ ਦਾ ਮੁੱਦਾ ਸੀ, ਚਾਹੇ ਬੀਬੀ ਸਰਬਜੀਤ ਕੌਰ ਮਾਨੂਕੇ, ਚਾਹੇ ਅਮਿਤ ਰਤਨ, ਜਾਂ ਬੜੇ ਇਹੋ ਜਿਹੇ ਮੁੱਦੇ ਬੰਦੇ ਨੇ ਜਿਨ੍ਹਾਂ ਦੇ ਉੱਤੇ ਵੱਖ-ਵੱਖ ਤਰ੍ਹਾਂ ਦੇ ਇਲਜ਼ਾਮ ਲੱਗੇ ਤੇ ਨੈਤਿਕਤਾ ਦੇ ਆਧਾਰ ਤੇ ਕਿਸੇ ਕੋਲ ਨਾ ਤਾਂ ਕਿਸੇ ਨੇ ਅਸਤੀਫਾ ਦਿੱਤਾ ਤੇ ਨਾ ਹੀ ਕਿਸੇ ਨੇ ਅਸਤੀਫਾ ਮੰਗਿਆ। ਤੇ ਹੁਣ ਬਲਕਾਰ ਸਿੰਘ ਦਾ ਮੁੱਦਾ ਉਸੇ ਤਰੀਕੇ ਦਾ ਮੁੱਦਾ ਜਿਵੇਂ ਲਾਲਚੰਦ ਕਟਾਰੂਚੱਕ ਦਾ ਮੁੱਦਾ। ਹੁਣ ਇਹਦੇ ਵਿੱਚ ਨੈਤਿਕਤਾ ਵਾਲੀ ਤਾਂ ਗੱਲ ਕੋਈ ਨਜ਼ਰ ਨਹੀਂ ਆਉਂਦੀ। ਤੁਸੀਂ ਇਹ ਦੇਖ ਲਓ, ਇਹ ਮੁੱਦੇ ਨੂੰ ਚੁੱਕਿਆ ਅਖਬਾਰਾਂ 'ਚ ਮੀਡੀਆ ਦੇ ਵਿੱਚ ਆਇਆ ਦੋ ਦਿਨ ਹੋ ਚੱਲੇ ਆ। Bhagwant Maan ਹੋਣਾ ਨੇ ਇਹਦੇ ਸੰਬੰਧ ਵਿੱਚ ਇੱਕ ਵੀ ਆਪਣੀ ਚੁੱਪੀ ਜਿਹੜੀ ਆ ਉਹ ਨਹੀਂ ਤੋੜੀ, ਇੱਕ ਵੀ ਬਿਆਨ ਜਿਹੜਾ ਉਹ ਨਹੀਂ ਦਾਗਿਆ। ਤਾਂ ਫਿਰ ਨੈਤਿਕਤਾ ਸਿੱਧੂ ਸਾਹਿਬ ਕਿੱਥੇ ਨਜ਼ਰ ਆਉਂਦੀ, ਉਹ ਤਾਂ ਕਿਤੇ ਦਿਖਾਈ ਦਿੰਦੀ ਨਹੀਂ। ਪਰ ਹਾਂ, ਹੁਣ ਜਿਸ ਤਰੀਕੇ ਨਾਲ ਚੋਣ ਪ੍ਰਚਾਰਾਂ ਦੇ ਵਿੱਚ ਮੇਰਾ ਖਿਆਲ ਇੱਕ ਜਾਂ ਦੋ ਦਿਨ ਜਿਹੜੇ ਬਾਕੀ ਬਚੇ ਆ, ਚਰਨਜੀਤ ਸਿੰਘ ਚੰਨੀ ਹੋਣਾ ਨੇ ਇਹ ਮੁੱਦਾ ਉਠਾਇਆ, ਪਰ ਬਾਕੀ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਜਿਨ੍ਹਾਂ ਦੇ ਸੰਬੰਧੀ ਅਸੀਂ ਕੱਲ ਖੁੱਲ੍ਹ ਕੇ ਗੱਲ ਕੀਤੀ, ਚਾਹੇ ਪ੍ਰਤਾਪ ਸਿੰਘ ਬਾਜਵਾ ਸੀ, ਚਾਹੇ ਰਾਜਾ ਵੜਿੰਗ ਸੀ, ਚਾਹੇ ਸੁਖਜਿੰਦਰ ਸਿੰਘ,
ਨਹੀਂ, ਸਭ ਤੋਂ ਪਹਿਲਾਂ ਇਹ ਮੁੱਦਾ ਚੱਕਿਆ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ, ਫਿਰ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਤੇ ਫਿਰ ਚਰਨਜੀਤ ਸਿੰਘ ਚੰਨੀ ਹੋਰਾਂ ਨੇ। ਉਸ ਤੋਂ ਇਲਾਵਾ ਕੋਈ ਵੀ ਲੀਡਰ ਪੰਜਾਬ ਦਾ ਜਿਹੜਾ ਉਹ ਬੋਲਿਆ ਨਹੀਂ। ਠੀਕ ਆ, ਨੈਸ਼ਨਲ ਲੈਵਲ ਤੇ ਬੀਜੇਪੀ ਦੇ ਲੀਡਰਾਂ ਨੇ ਇਹਨੂੰ ਮੁੱਦੇ ਨੂੰ ਚੁੱਕਿਆ, ਪਰ ਪੰਜਾਬ ਦੇ ਵਿੱਚ ਇਹਨਾਂ ਤਿੰਨਾਂ ਲੀਡਰਾਂ ਤੋਂ ਇਲਾਵਾ ਹਾਲੇ ਤੱਕ ਕਿਸੇ ਦਾ ਕੋਈ ਬਿਆਨ ਨਹੀਂ ਆਇਆ।
ਤੇ ਨਾ ਹੀ ਕੋਈ ਆਉਣ ਦੀ ਸੁਖਵਿੰਦਰ ਜੀ ਆਸ ਹੈਗੀ ਆ, ਕਿਉਂਕਿ ਜੇ ਬਿਆਨ ਆਉਣਾ ਹੁੰਦਾ ਤੇ ਕੱਲ ਤੱਕ ਜ਼ਰੂਰ ਆ ਜਾਣਾ ਸੀ। ਕੱਲ ਦੇ ਸਵੇਰ ਦੇ ਪ੍ਰੋਗਰਾਮ 'ਚ ਜਿਸ ਤਰੀਕੇ ਨਾਲ ਆਪਾਂ ਖੁੱਲ੍ਹ ਕੇ ਚਰਚਾ ਕੀਤੀ ਇਸ ਮੁੱਦੇ ਤੇ, ਮੇਰਾ ਨਹੀਂ ਖਿਆਲ ਕਿ ਇਹ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਇਹਨਾਂ ਨੇ ਵੀ ਕਿਤੇ ਆਪਣੇ ਆਪ 'ਚ ਨੈਤਿਕਤਾ ਦੇ ਆਧਾਰ ਤੇ ਕਿਤੇ ਸਵਾਲ ਪੁੱਛਣ ਦੀ ਹਿੰਮਤ ਜਿਹੜੀ
ਲੋਕ ਤਾਂ ਇਹ ਵੀ ਲੋਕ ਤਾਂ ਲੋਕ ਤਾਂ ਚਰਚਾਵਾਂ ਇਹ ਵੀ ਕਰੀ ਜਾਂਦੇ ਅਣਖੀ ਸਾਹਿਬ ਕਿ ਪਤਾ ਨਹੀਂ ਹੁਣ ਜਿਹੜੇ ਨਹੀਂ ਬੋਲਦੇ ਸ਼ਾਇਦ ਕਿਤੇ ਉਹਨਾਂ ਨੂੰ ਆਪਣੀਆਂ ਆਉਣ ਦੀ ਨਾ ਕੋਈ ਆਸ ਹੋਵੇ।
ਜੀ ਸੰਭਾਵਨਾ ਤਾਂ ਫਿਰ ਸੁਖਵਿੰਦਰ ਜੀ ਲੋਕਾਂ ਦੇ ਵਿੱਚ ਇਹ ਹੋਈ ਕਿ ਜਿਹੜੇ ਨਹੀਂ ਬੋਲਦੇ ਕਿਤੇ ਆਪਣੇ, ਜਿਸ ਤਰ੍ਹਾਂ ਕੱਲ੍ਹ ਦੇ ਪ੍ਰੋਗਰਾਮ 'ਚ ਮੈਂ ਗੱਲ ਕਹੀ ਕਿ ਕਿਤੇ ਇਹ ਵੀ ਆਪਣੇ ਪਾਪਾਂ ਨੂੰ ਲੁਕਾਉਣ ਵਾਸਤੇ ਚੁੱਪ ਆ ਕਿ ਠੀਕ ਹੈ ਜੋ ਹੁੰਦਾ ਹੋਈ ਜਾਣ ਦੋ, ਇੱਕ ਦੋ ਦਿਨ ਰੌਲਾ ਰੱਪਾ ਪੈਣਾ, ਆਪਾਂ ਨੂੰ ਸੰਬੰਧ ਕਾਹਦੇ ਖਰਾਬ ਕਰਨੇ ਆ। ਚਲੋ ਖੈਰ ਇਹ ਉਹਨਾਂ ਦੀ ਭੂਮਿਕਾ ਜਾਂ ਉਹਨਾਂ ਦਾ ਰੋਲ ਆ ਕਿ ਉਹਨਾਂ ਨੇ ਸਮਾਜ ਦੇ ਪ੍ਰਤੀ ਕਿਹੋ ਜਿਹੀ ਭੂਮਿਕਾ ਨਿਭਾਉਣੀ ਹੈ। ਪਰ ਸੁਖਵਿੰਦਰ ਜੀ, ਜਿਸ ਤਰੀਕੇ ਨਾਲ ਬਲਕਾਰ ਸਿੰਘ ਦਾ ਇਹ ਵਾਦ ਵਿਵਾਦ ਵਾਲਾ ਵੀਡੀਓ ਸਾਹਮਣੇ ਆਇਆ, ਇੱਕ ਵਾਰ ਜ਼ਰੂਰ ਨੈਤਿਕਤਾ ਤੇ ਪ੍ਰਸ਼ਨ ਕਰਦਾ ਤੇ Aam Aadmi Party ਦੀ ਸਰਕਾਰ ਦੇ ਕਾਰਜਸ਼ੈਲੀ ਦੇ ਪ੍ਰਸ਼ਨ ਚਿੰਨ੍ਹ ਲਾਉਂਦਾ ਕਿ ਇਹ ਸਰਕਾਰ ਕਦੋਂ ਤੱਕ ਇਹੋ ਜਿਹੇ ਬੰਦਿਆਂ ਨੂੰ ਬਚਾਉਂਦੀ ਰਹੇਗੀ। ਅਜੇ ਸਰਕਾਰ ਦੇ ਢਾਈ ਸਾਲ ਬਚੇ ਆ, ਅਜੇ ਪਤਾ ਨਹੀਂ ਹੋਰ ਕਿੰਨੇ ਕੁ ਵੀਡੀਓ ਸਾਹਮਣੇ ਆਉਣੇ ਆ। ਸੋ Bhagwant Maan ਹੁਣਾਂ ਨੂੰ ਚਾਹੀਦਾ ਕਿ ਇੱਕ ਸਖਤ ਸੰਦੇਸ਼ ਦਿੰਦਿਆਂ ਹੋਇਆਂ ਆਪਣੇ ਇਹੋ ਜਿਹੇ ਮੰਤਰੀਆਂ ਦੇ ਖਿਲਾਫ ਕੋਈ ਕਾਰਵਾਈ ਸਖਤ ਜਿਹੜੀ ਕੀਤੀ ਜਾਵੇ, ਤਾਂ ਜੋ ਲੋਕਾਂ ਦੇ ਵਿੱਚ ਥੋੜਾ ਬਹੁਤਾ ਜਿਹੜਾ ਭਰਮ ਆ ਉਹ ਬਣਿਆ ਰਹੇ ਕਿ ਹਾਂ ਵੀ ਇਹ ਸਰਕਾਰ ਕਿਸੇ ਨਾ ਕਿਸੇ ਮੁੱਦੇ ਤੇ ਕੰਮ ਤਾਂ ਕਰਦੀ ਹੈ, ਪਰ ਇਹੋ ਜਿਹੀ ਸੰਭਾਵਨਾ ਸਿੱਧੂ ਸਾਹਿਬ ਲੱਗਦੀ ਨਹੀਂ। ਖੈਰ ਵੇਖੋ ਹੁਣ ਜਿਹੜੀ ਕੌਮੀ ਪੱਧਰ ਤੇ ਇਹ ਮਸਲਾ ਚਲਾ ਗਿਆ, ਹੁਣ ਦੇਖਦੇ ਹਾਂ ਕਿ ਭਾਜਪਾ ਇਸ ਮਸਲੇ ਨੂੰ ਕਿਸ ਤਰੀਕੇ ਨਾਲ ਉਭਾਰਦੀ ਹੈ ਜਾਂ ਕੌਮੀ ਮਹਿਲਾ ਕਮਿਸ਼ਨ ਕਿਸ ਤਰੀਕੇ ਨਾਲ ਪੰਜਾਬ ਸਰਕਾਰ ਦੀਆਂ ਸਮੱਸਿਆਵਾਂ, ਮੁਸ਼ਕਲਾਂ ਜਿਹੜੀਆਂ ਉਹ ਪੈਦਾ ਕਰਦਾ ਆ। ਇਹ ਤਾਂ ਸਿੱਧੂ ਸਾਹਿਬ ਹੁਣ ਡੀਜੀਪੀ ਸਾਹਿਬ ਦੀ ਰਿਪੋਰਟ ਤੋਂ ਬਾਅਦ ਪਤਾ ਲੱਗੇਗਾ ਜੀ।
ਉਧਰ ਜੇਕਰ ਫਰੀਦਕੋਟ ਲੋਕ ਸਭਾ ਹਲਕੇ ਦੀ ਗੱਲ ਕਰੀਏ ਤਾਂ ਫਰੀਦਕੋਟ ਲੋਕ ਸਭਾ ਹਲਕੇ ਦੀ ਹਵਾ ਜਿਹੜੀ ਆ ਉਹ ਬਦਲੀ ਹੈ ਅਣਖੀ ਸਾਹਿਬ। ਪਹਿਲਾਂ ਐਂ ਲੱਗਦਾ ਸੀ ਕਿ ਕਰਮਜੀਤ ਅਨਮੋਲ ਥੋੜਾ ਜਿਹਾ ਅੱਗੇ ਲੰਘ ਚੁੱਕੇ ਨੇ, ਪਰ ਹੁਣ ਆ ਆਖਰਲੇ ਦਿਨਾਂ ਦੇ ਵਿੱਚ ਜਿਸ ਤਰੀਕੇ ਨਾਲ sarabjit singh khalsa ਜਿਹੜੇ ਆ ਉਹ ਅੱਗੇ ਲੰਘਦੇ ਦਿਖਾਈ ਦੇ ਰਹੇ ਆ ਔਰ ਸਾਰੇ ਪਛੜਦੇ ਉਹਨਾਂ ਦੇ ਅੱਗੇ ਦਿਖਾਈ ਦੇ ਰਹੇ ਆ।
ਦੂਜੇ ਪਾਸੇ ਕਰਮਜੀਤ ਅਨਮੋਲ ਹੋਰਾਂ ਦਾ ਵਿਰੋਧ ਕਰਨ ਵਾਲੇ ਨੌਜਵਾਨਾਂ ਨੂੰ ਕਈ ਥਾਈਂ ਪੁਲਿਸ ਨੇ ਜਿਸ ਤਰੀਕੇ ਦੇ ਨਾਲ ਟਰੀਟ ਕੀਤਾ, ਉਹ ਸਭ ਨੂੰ ਦੇਖ ਕੇ ਪਿੰਡਾਂ ਦੇ ਪਿੰਡ ਜਿਹੜੇ ਉਹ ਕਰਮਜੀਤ ਅਨਮੋਲ ਦੇ ਖਿਲਾਫ ਹੁੰਦੇ ਜਾ ਰਹੇ ਆ ਤੇ ਉਧਰ ਭਰਵਾਂ ਸਮਰਥਨ ਜਿਹੜਾ ਉਹ ਭਾਈ ਸਰਬਜੀਤ ਸਿੰਘ ਖਾਲਸੇ ਨੂੰ ਮਿਲਦਾ ਜਾ ਰਿਹਾ। ਤਾਂ ਕਿਵੇਂ ਦੇਖਦੇ ਹੋ ਉੱਤੇ ਪੂਰੀਆਂ ਸਥਿਤੀਆਂ ਨੂੰ? ਅੱਜ ਦੀ ਘੜੀ ਜਿਹੜੀ ਮੇਰੇ ਕੋਲ ਰਿਪੋਰਟ ਹੈ, ਭਾਈ ਸਰਬਜੀਤ ਸਿੰਘ ਖਾਲਸਾ ਸਭ ਤੋਂ ਅੱਗੇ ਚੱਲ ਰਹੇ ਨੇ। ਅਹ ਹੁਣ ਦੇਖਦੇ ਆ ਕਿ ਫਾਈਨਲ ਰਿਜ਼ਲਟ ਕੀ ਹੁੰਦਾ, ਪਰ ਜੋ ਚੱਲ ਰਹੀ ਹੈ ਚਰਚਾ ਉਹਦੇ ਵਿੱਚ ਭਾਈ ਸਰਬਜੀਤ ਸਿੰਘ ਖਾਲਸਾ ਕਾਫੀ ਉੱਭਰ ਰਹੇ ਨੇ।
ਸੁਖਵਿੰਦਰ ਜੀ, ਇਹ ਚੋਣਾਂ ਜਿਹੜੀਆਂ ਹੋ ਰਹੀਆਂ, ਲੋਕ ਸਭਾ ਚੋਣਾਂ ਅੱਜ ਦੀਆਂ, ਇਹਦੇ ਵਿੱਚ ਨਾ ਇੱਕ ਸਥਿਤੀ ਬੜੀ ਅਲੱਗ ਤਰ੍ਹਾਂ ਦੀ ਹੈ। ਬੇਸ਼ੱਕ ਬਹੁਤ ਕੋਣੀ ਜਾਂ ਪੰਜ ਕੋਣੀ ਮੁਕਾਬਲਾ ਹਰ ਸੀਟ ਦੇ ਉੱਤੇ ਹੈਗਾ, ਪਰ ਕੁਝ ਹਲਕੇ ਇਦਾਂ ਦੇ ਨੇ ਕਿ ਜਿੱਥੇ ਪੰਥਕ ਉਮੀਦਵਾਰ ਜਿਹੜੇ ਨੇ ਉਹ ਹਵਾ ਨੂੰ ਆਪਣੇ ਹੱਕ ਦੇ ਵਿੱਚ ਬਣਾ ਰਹੇ ਆ, ਚਾਹੇ ਹਲਕਾ ਖਡੂਰ ਸਾਹਿਬ ਹੋਵੇ ਤੇ ਚਾਹੇ ਹੁਣ ਫਰੀਦਕੋਟ ਹਲਕਾ ਹੋਵੇ। ਇੱਕ ਦੋ ਹਲਕੇ ਹੋਰ ਵੀ ਹਨ ਕਿ ਜਿੱਥੇ ਆਜ਼ਾਦ ਉਮੀਦਵਾਰ ਜਿਹੜੇ ਖਲੋਤੇ ਨੇ, ਉਹਨਾਂ ਨੇ ਇਹਨਾਂ ਜਿਹੜੀਆਂ ਰਵਾਇਤੀ ਪਾਰਟੀਆਂ ਦੇ ਉਮੀਦਵਾਰਾਂ ਨੂੰ ਭੰਬਲ ਭੂਸੇ ਦੇ ਵਿੱਚ ਪਾਇਆ ਹੋਇਆ, ਉਹਨਾਂ ਨੂੰ ਹੱਥਾਂ ਪੈਰਾਂ ਦੀ ਪਈ ਹੈ। ਹੁਣ ਤੁਸੀਂ ਗੱਲ ਕਰ ਜੇ ਫਰੀਦਕੋਟ ਹਲਕੇ ਦੀ, ਫਰੀਦਕੋਟ ਹਲਕੇ ਦੇ ਵਿੱਚ ਕਰਮਜੀਤ ਅਨਮੋਲ Aam Aadmi Party ਦੇ ਉਮੀਦਵਾਰ ਨੇ, ਹੰਸਰਾਜ ਹੰਸ ਭਾਰਤੀ ਜਨਤਾ ਪਾਰਟੀ ਦੇ, ਕਾਂਗਰਸ ਦੇ ਵੀ ਹਨ, ਤੇ ਦੂਜੇ ਪਾਸੇ ਸਰਬਜੀਤ ਸਿੰਘ ਖਾਲਸਾ ਜਿਹੜੇ ਭਾਈ ਬੇਅੰਤ ਸਿੰਘ ਦੇ ਬੇਟੇ ਨੇ ਤੇ ਬਿਮਲ ਖਾਲਸਾ ਨੇ ਜਿਹੜੇ ਸਾਬਕਾ ਲੋਕ ਸਭਾ ਮੈਂਬਰ ਉਹਨਾਂ ਦੇ ਬੇਟੇ ਨੇ। ਹੁਣ ਇਹ ਖਲੋਤੇ ਆ ਤੇ ਦੂਸਰੇ ਪਾਸੇ ਫਰੀਦਕੋਟ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਉਮੀਦਵਾਰ ਵੀ ਸੁਖਵਿੰਦਰ ਜੀ ਖਲੋਤਾ ਤੇ ਅਕਾਲੀ ਦਲ ਦਾ ਵੀ ਖਲੋਤਾ। ਇਹੋ ਜਿਹੀਆਂ ਸਾਰੀਆਂ ਸਥਿਤੀਆਂ ਦੇ ਵਿੱਚ ਬੀਤੇ ਦਿਨਾਂ ਦੇ ਵਿੱਚ, ਬੀਤੇ ਇੱਕ ਦੋ ਦਿਨ ਪਹਿਲਾਂ ਇੱਕ ਕਹਿੰਦੇ ਰੋਡ ਸ਼ੋਅ ਉੱਥੇ ਹੋਇਆ, ਤਾਂ ਰੋਡ ਸ਼ੋਅ ਨੇ ਜਿਹੜੀ ਸਥਿਤੀ ਆ ਪੂਰਨ ਤੌਰ ਤੇ ਬਦਲਤੀ, ਕਿਉਂਕਿ ਉਸ ਦੇ ਵਿੱਚ ਉਸ ਰੋਡ ਸ਼ੋਅ ਦੇ ਵਿੱਚ ਸਰਬਜੀਤ ਸਿੰਘ ਖਾਲਸਾ ਆਪ ਖੁਦ ਮੌਜੂਦ ਨਹੀਂ ਹੈ, ਪਰ ਲੋਕ ਜਿਹੜੇ ਨੇ ਆਪ ਹੀ ਉਹਨਾਂ ਨਾਲ ਉਸੇ ਤਰੀਕੇ ਨਾਲ ਤੁਰ ਰਹੇ, ਉਹਨਾਂ ਦੀ ਚੋਣ ਮੁਹਿੰਮ ਨੂੰ ਚਲਾ ਰਹੇ ਆ, ਜਿਸ ਤਰੀਕੇ ਨਾਲ ਹਲਕਾ ਖਡੂਰ ਸਾਹਿਬ ਦੇ ਵਿੱਚ ਅੰਮ੍ਰਿਤਪਾਲ ਦੀ ਜਿਹੜੀ ਚੋਣ ਮੁਹਿੰਮ ਚਲਾਈ ਜਾ ਰਹੀ। ਹੁਣ ਇਸ ਸਰਬਜੀਤ ਖਾਲਸਾ ਦੀ ਇਸ ਰੋਡ ਸ਼ੋਅ ਤੋਂ ਬਾਅਦ ਜਿਹੜੀਆਂ ਸਥਿਤੀਆਂ ਬਦਲੀਆਂ ਨੇ, ਜਿਹੜੀ ਸਥਿਤੀ ਤੁਸੀਂ ਬਿਆਨ ਕੀਤੀ, ਜਿਹੜੀ ਰਿਪੋਰਟ ਤੁਸੀਂ ਕਹਿ ਰਹੇ ਜੇ ਕਿ ਕਰਮਜੋਤ ਤੇ ਅਨਮੋਲ ਜਿਹੜਾ ਉਹ ਪਿੱਛੇ ਚੱਲ ਰਿਹਾ ਅੱਜ ਦੀ ਤਰੀਕ ਤੇ, ਤਾਂ ਸੁਖਵਿੰਦਰ ਜੀ ਇਸ ਗੱਲ ਨੂੰ ਉਸ ਵਕਤ ਤੁਹਾਡੀ ਗੱਲ ਨੂੰ ਬਲ ਉਸ ਵਕਤ ਮਿਲਦਾ ਜਦੋਂ ਸਿਮਰਨਜੀਤ ਸਿੰਘ ਮਾਨ ਅੱਗੇ ਆਣ ਕੇ ਖੁਦ ਸਰਬਜੀਤ ਖਾਲਸਾ ਦਾ ਵਿਰੋਧ ਕਰ ਰਿਹਾ। ਹੁਣ ਉਸ ਦਾ ਵਿਰੋਧ ਸਰਬਜੀਤ ਸਿਮਰਨਜੀਤ ਸਿੰਘ ਮਾਨ ਦੀ ਸਿਆਸਤ ਹਮੇਸ਼ਾ ਦਿਸ਼ਾਹੀਨ ਰਹੀ ਹੈ, ਕਦੇ ਨਹੀਂ ਪਤਾ ਲੱਗਦਾ ਕਿ ਉਹਨੇ ਬੰਦੇ ਨੇ ਕੀ ਬੋਲ ਦੇਣਾ ਤੇ ਕੀ ਨਹੀਂ। ਅੱਛਾ, ਉਹ ਸਰਬਜੀਤ ਖਾਲਸਾ ਦਾ ਇਸ ਕਰਕੇ ਵਿਰੋਧ ਕਰ ਰਿਹਾ ਕਿ ਜਦੋਂ ਅਸੀਂ ਬਰਸੀ ਭਾਈ ਬੇਅੰਤ ਸਿੰਘ ਦੀ ਮਨਾਉਂਦੇ ਹਾਂ ਜਾਂ ਸਤਵੰਤ ਸਿੰਘ ਦੀ ਮਨਾਉਂਦੇ ਹਾਂ, ਇਹ ਸਰਬਜੀਤ ਸਿੰਘ ਖਾਲਸਾ ਕਦੇ ਵੀ ਉੱਥੇ ਪਹੁੰਚਿਆ ਨਹੀਂ। ਦੂਜੇ ਬੰਨੇ ਕਹਿੰਦੇ ਜੀ ਅਸੀਂ ਉਹਨਾਂ ਦੀ ਜਾਂਚ ਗੁਰਦੁਆਰੇ ਬਣਾਉਣੇ, ਕਦੀ ਸਰਬਜੀਤ ਖਾਲਸਾ ਨੇ ਗੱਲ ਹੀ ਨਹੀਂ ਕੀਤੀ। ਤੀਜੇ ਪਾਸੇ ਉਹ ਗੱਲ ਕਹਿੰਦਾ ਕਿ ਸਾਡੇ ਉੱਤੇ ਸਿਮਰਨਜੀਤ ਸਿੰਘ ਮਾਨ ਕਹਿ ਰਿਹਾ ਕਿ ਮੇਰੇ ਉੱਤੇ ਇਹ ਜ਼ੋਰ ਪਾਇਆ ਜਾ ਰਿਹਾ ਕਿ ਅਸੀਂ ਆਪਣਾ ਉਮੀਦਵਾਰ ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਬਿਠਾ ਦਈਏ। ਕਹਿੰਦਾ ਕਿ ਕਿਉਂ ਬਿਠਾਵਾਂ, ਇਹ ਪਾਰਟੀ ਦਾ ਫੈਸਲਾ। ਕਹਿੰਦਾ ਪਾਰਟੀ ਦਾ ਫੈਸਲਾ ਤਾਂ ਮੈਂ ਬਦਲ ਨਹੀਂ ਸਕਦਾ, ਪਰ ਜਿਹੜੀਆਂ ਸਥਿਤੀਆਂ ਨੇ ਸਰਬਜੀਤ ਖਾਲਸਾ ਨੂੰ ਚਾਹੀਦਾ ਕਿ ਉਹ ਸਾਡੇ ਹੱਕ ਦੇ ਵਿੱਚ ਕੰਮ ਕਰੇ, ਪੰਥਕ ਹਿੱਤਾਂ ਦੀ ਗੱਲ ਕਰੇ। ਇਹ ਸਿਮਰਨਜੀਤ ਸਿੰਘ ਮਾਨ ਦੀ ਸਿਆਸਤ ਆ, ਉਹ ਜਿਹੜੇ ਇਸ ਵੇਲੇ ਸੰਗਰੂਰ ਤੋਂ ਸਿਟਿੰਗ ਐਮਪੀ ਹੈਗੇ।
ਹੁਣ ਸਿੱਧੂ ਸਾਹਿਬ, ਅਜਿਹੀ ਸਥਿਤੀ ਜਿੱਥੇ ਸਿਮਰਨਜੀਤ ਸਿੰਘ ਮਾਨ ਵਰਗਾ ਬੰਦਾ, ਚਲੋ ਉਹਦੀ ਸਿਆਸਤ ਉਹ ਤੋਂ ਤਾਂ ਛੱਡੋ ਕਿ ਪਰ ਉਹਦੇ ਬਿਆਨਬਾਜ਼ੀ ਤੇ ਚਲੋ ਚਰਚਾ ਦਾ ਵਿਸ਼ਾ ਬਣਦੇ ਹੈ, ਉਦੋਂ ਵੀ ਹੱਥਾਂ ਪੈਰਾਂ ਦੀ ਪਈ ਹੈ। ਉਸ ਨੂੰ ਪਤਾ ਕਿ ਜਿਹੜੀ ਇੱਕ ਪੰਥਕ ਵੋਟ ਉਹਦੇ ਨਾਲ ਤੁਰ ਰਹੀ ਹੈ, ਕੁਦਰਤੀ ਤੌਰ ਤੇ ਖੋਰਾ ਅਕਾਲੀ ਦਲ ਦੇ ਉਮੀਦਵਾਰ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਮਾਨ ਦੇ ਉਮੀਦਵਾਰ ਨੂੰ ਤਾਂ ਲੱਗਣਾ ਹੀ ਲੱਗਣਾ। ਤਾਂ ਜਿਸ ਤਰੀਕੇ ਨਾਲ ਪਿੰਡਾਂ ਦੇ ਪਿੰਡ ਕਹਿੰਦੇ ਉਧਰ ਸਰਬਜੀਤ ਸਿੰਘ ਖਾਲਸਾ ਦੇ ਹੱਕ 'ਚ ਨਿੱਤਰ ਕੇ ਤੁਰ ਪਏ ਆ ਤੇ ਭਾਜਪਾ ਦਾ ਵਿਰੋਧ ਜਿਹੜੇ ਕਿਸਾਨ ਉੱਥੇ ਕਰ ਰਹੇ ਨੇ ਹੰਸਰਾਜ ਹੰਸ ਦਾ, ਤਾਂ ਇਹਨਾਂ ਸਾਰੀਆਂ ਸਥਿਤੀਆਂ ਦੇ ਵਿੱਚ ਕੁਦਰਤੀ ਆ ਕਿ ਫਿਰ ਜਿਹੜਾ ਲਾਭ ਹੈ ਜਾਂ ਫਾਇਦਾ ਹੈ ਉਹ ਸਰਬਜੀਤ ਖਾਲਸਾ ਨੂੰ ਮਿਲਦਾ ਜਿਹੜਾ ਮਹਿਸੂਸ ਆ ਰਿਹਾ ਜਾਂ ਮਿਲਦਾ ਨਜ਼ਰ ਆ ਰਿਹਾ ਇਹਨਾਂ ਦਿਨਾਂ ਦੇ ਵਿੱਚ। ਅਗਲੇ ਦਿਨਾਂ 'ਚ ਸਥਿਤੀਆਂ ਕਿਹੋ ਜਿਹੀਆਂ ਹੁੰਦੀਆਂ ਨੇ ਜਾਂ ਕਿਹੋ ਜਿਹੀਆਂ ਸਥਿਤੀਆਂ ਨਹੀਂ ਹੁੰਦੀਆਂ, ਇਹ ਤਾਂ ਇੱਕ ਜੂਨ ਤੋਂ ਬਾਅਦ ਜਾਂ ਚਾਰ ਜੂਨ ਨੂੰ ਪਤਾ ਲੱਗੂਗਾ। ਪਰ ਹੁਣ ਜਿਸ ਤਰੀਕੇ ਨਾਲ ਸਰਬਜੀਤ ਖਾਲਸਾ ਨੇ ਆਪਣੀ ਚੋਣ ਮੁਹਿੰਮ ਨੂੰ ਭਖਾਇਆ, ਚਲਾਇਆ, ਦੂਜੇ ਪਾਸੇ ਸਿਮਰਨਜੀਤ ਸਿੰਘ ਮਾਨ ਵਰਗੇ ਬੰਦੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਆ ਕਿ ਸਭ ਤੋਂ ਜੰਗ ਜਿਹੜੀ ਆ ਅਸੀਂ ਲੜੀ ਆ ਸਿੱਖਾਂ ਦੀ ਆਜ਼ਾਦੀ ਵਾਸਤੇ, ਬੜੇ ਉਹਨੇ ਹਵਾਲੇ ਦਿੱਤੇ, ਹਰਦੀਪ ਸਿੰਘ ਨਿੱਜਰ ਦੀ ਗੱਲ ਕਰ ਰਿਹਾ, ਖੰਡੇ ਦੀ ਗੱਲ ਕਰ ਰਿਹਾ ਕਿ ਹਾਂ ਉਹਨਾਂ ਦੇ ਹੱਕ ਦੇ ਵਿੱਚ ਕੋਈ ਨਹੀਂ ਨਿਤਰਿਆ ਸਿਵਾਏ ਮੇਰੇ ਤੋਂ। ਪਰ ਇਹ ਸਭ ਚੀਜ਼ਾਂ ਦੇ ਨਾਲ ਇਹ ਬਿਆਨ ਆਉਣ ਦੇ ਨਾਲ ਸਿੱਧੂ ਸਾਹਿਬ ਜ਼ਰੂਰ ਹੱਥਾਂ ਪੈਰਾਂ ਦੀ ਉੱਥੇ ਰਵਾਇਤੀ ਪਾਰਟੀਆਂ ਦੇ ਉਮੀਦਵਾਰਾਂ ਨੂੰ ਪਈ ਹੈ। ਬਾਕੀ ਦੇਖੋ ਚਾਰ ਜੂਨ ਨੂੰ ਜਿਹੜੇ ਰਿਜ਼ਲਟ ਆਉਂਦੇ ਨੇ, ਭਾਈ ਸਰਬਜੀਤ ਖਾਲਸਾ ਦੇ ਹੱਕ ਚ ਆਉਂਦੇ ਆ ਜਾਂ ਕਿਸੇ ਹੋਰ ਦੇ ਹੱਕ ਦੇ ਵਿੱਚ। ਫਿਲਹਾਲ ਜਿਹੜੀ ਸਥਿਤੀ ਹੈ ਸਿੱਧੂ ਸਾਹਿਬ ਉਹ ਇਹ ਹੈ ਕਿ ਸਰਬਜੀਤ ਸਿੰਘ ਖਾਲਸਾ ਇਸ ਵੇਲੇ ਅੱਗੇ ਚੱਲਦੇ ਪਏ ਜੀ।
ਚਲੋ ਅਗਲੀ ਗੱਲ ਆਪਾਂ ਕਰ ਲੈਂਦੇ ਹਾਂ। Bhagwant Maan ਸਰਕਾਰ ਜਿਹੜੀ ਅਣਖ ਸਾਹਿਬ, ਆਪਾਂ ਅੱਗੇ ਵੀ ਗੱਲ ਕਰਦੇ ਰਹੇ ਹਾਂ ਕਿ ਰਿਕਾਰਡ ਬਣਾਊਗੀ, ਵਰਲਡ ਰਿਕਾਰਡ ਬਣਾਊਗੀ ਕਿ ਫੈਸਲੇ ਜਿਹੜੇ ਵਾਪਸ ਲੈਣ ਦੇ ਵਿੱਚ, ਯੂ ਟਰਨ ਲੈਣ ਦੇ ਵਿੱਚ, ਆਪਣੇ ਹੀ ਫੈਸਲਿਆਂ ਨੂੰ ਵਾਪਸ ਲੈਣ ਦੇ ਵਿੱਚ ਰਿਕਾਰਡ ਜਿਹੜੀ ਆ ਉਹ ਬਣਾਊਗੀ। ਹੁਣ ਇੱਕ ਹੋਰ ਕਹਿੰਦੇ ਯੂ ਟਰਨ ਲੈ ਲਿਆ, ਤਿੰਨ ਸੌ ਛੱਬੀ ਕਰੋੜ ਦਾ ਮਸਲਾ ਜਿਹੜਾ ਆਪਣੇ ਚੈਨਲ ਦੇ ਵੱਲੋਂ ਵੀ ਚੱਕਿਆ ਗਿਆ ਸੀ, ਵੱਖ-ਵੱਖ ਲੀਡਰਾਂ ਵੱਲੋਂ ਵੀ ਚੱਕਿਆ ਗਿਆ ਸੀ, ਜਿਹੜਾ ਉਹ ਪਾਣੀ ਪਾਣੀ ਦੇ ਵਸੂਲੀ ਦੇ ਜਿਹੜੇ ਪੈਸੇ ਨੇ ਉਹਦੇ ਸਬੰਧ ਦੇ ਵਿੱਚ ਇੱਕ ਨੋਟਿਸ ਜਾਰੀ ਹੋਇਆ ਸੀ, ਤਿੰਨ ਸੌ ਛੱਬੀ ਕਰੋੜ ਰੁਪਈਆ ਕਿਸਾਨਾਂ ਤੋਂ ਵਸੂਲੀ ਕਰਨੀ ਸੀ। ਫਿਰ ਉਹ ਜਦੋਂ ਚਾਰੇ ਪਾਸੇ ਵਿਰੋਧ ਹੋਇਆ ਤੇ ਹੁਣ ਕਹਿੰਦੇ ਉਸ ਫੈਸਲੇ ਨੂੰ ਵੀ ਵਾਪਸ ਲੈ ਲਿਆ। ਕੀ ਕਹਾਣੀ ਕੀ ਹੈ ਪੂਰੀ? ਵਾਕਈ ਵਰਲਡ ਰਿਕਾਰਡ ਬਣਾਊ?
ਵਰਲਡ ਰਿਕਾਰਡ ਤਾਂ ਚਲੋ ਸਿੱਧੂ ਸਾਹਿਬ Aam Aadmi Party ਦਾ ਇਤਿਹਾਸ ਆ ਕਿ ਪਤਾ ਨਹੀਂ ਕਿੰਨੇ ਕੁ ਯੂ ਟਰਨ ਇਹਨਾਂ ਨੇ ਲੈ ਲਏ ਆ। ਮਸਲਾ ਹੁਣ ਕਿਸਾਨਾਂ ਦੇ ਵੱਲ ਜਿਹੜਾ ਬਕਾਇਆ ਕੱਢਿਆ ਗਿਆ ਉਹਦਾ ਹੈ, ਉਸ ਦੀ ਕਹਾਣੀ ਆਪਣੇ ਦਰਸ਼ਕਾਂ ਨੂੰ ਅਸੀਂ ਜ਼ਰੂਰ ਦੱਸ ਦਿੰਦੇ ਹਾਂ। ਦੋ ਹਜ਼ਾਰ ਸੱਤ ਅੱਠ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੀ ਸਰਕਾਰ ਪੰਜਾਬ 'ਚ ਬਣਦੀ ਹੈਗੀ ਹੈ। ਸੁਖਵਿੰਦਰ ਜੀ, ਜੋ ਮਰਜ਼ੀ ਕਹਿ ਲਓ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਥਿਤੀ ਅੱਜ ਜਿਹੋ ਜਿਹੀ ਮਰਜ਼ੀ ਹੈ, ਪਰ ਇੱਕ ਸਮਾਂ ਸ਼੍ਰੋਮਣੀ ਅਕਾਲੀ ਦਲ ਜਦੋਂ ਵੱਡੇ ਬਾਦਲ ਸਾਹਿਬ ਸਨ, ਉਹ ਹਮੇਸ਼ਾ ਕਿਸਾਨ ਪੱਖੀ ਜਿਹੜੇ ਫੈਸਲਾ ਉਹ ਲੈਂਦੇ ਰਹੇ ਆ, ਕਿਸਾਨਾਂ ਦੀ ਉਹ ਗੱਲ ਕਰ ਰਹੇ ਔਰ ਕਿਸਾਨ ਵੀ ਉਹਨਾਂ ਦੀ ਇੱਜ਼ਤ ਕਰਦੇ ਸਨ। ਅੱਜ ਵਰਗੀ ਹਾਲਾਤ ਦੋ ਹਜ਼ਾਰ ਸੱਤ 'ਚ ਨਹੀਂ ਸੀ। ਉਸ ਵਕਤ ਮੁਫਤ ਬਿਜਲੀ ਆ ਮਾਫ ਕਰਨਾ ਪਾਣੀ ਜਿਹੜਾ ਸੀ, ਨਹਿਰੀ ਪਾਣੀ ਦੇਣ ਦਾ ਫੈਸਲਾ ਅਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵੱਲੋਂ ਕੀਤਾ ਗਿਆ। ਕਿਸਾਨਾਂ ਨੂੰ ਜਿਹੜਾ ਮੁਫਤ ਬਿਜਲੀ ਵੀ ਦੇਣੀ ਹੈ ਤੇ ਦੂਜੇ ਪਾਸੇ ਨਹਿਰੀ ਪਾਣੀ ਦਾ ਵੀ ਜਿਹੜਾ ਬਕਾਇਆ ਆਪਾਂ ਇਹਨਾਂ ਕੋਲ ਕੋਈ ਵੀ ਪੈਸਾ ਜਿਹੜਾ ਨਹੀਂ ਲੈਣਾ, ਤਾਂ ਜੋ ਖੇਤੀ ਜਿਹੜੀ ਹੈ ਪ੍ਰਫੁੱਲਤ ਪੰਜਾਬ 'ਚ ਹੋ ਸਕੇ। ਤਾਂ ਇਸ ਗੱਲ ਦਾ ਕਿਸਾਨੀ ਜਥੇਬੰਦੀਆਂ ਨੇ ਬਹੁਤ ਸਵਾਗਤ ਕੀਤਾ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਇਸ ਫੈਸਲੇ ਦਾ। ਉਸ ਤੋਂ ਬਾਅਦ ਇਹ ਸਰਕਾਰ ਜਿਹੜੀ ਆ ਅਕਾਲੀ ਭਾਜਪਾ ਸਰਕਾਰ ਰਿਪੀਟ ਹੁੰਦੀ ਹੈ ਦੋ ਹਜ਼ਾਰ ਬਾਰਾਂ ਦੇ ਵਿੱਚ ਵੀ। ਉਦੋਂ ਵੀ ਦਸ ਸਾਲ ਫਿਰ ਕਿਸਾਨਾਂ ਕੋਲ ਕਿਸੇ ਵੀ ਕਿਸਮ ਦਾ ਕੋਈ ਵੀ ਬਕਾਇਆ ਜਾਂ ਕੋਈ ਵੀ ਪੈਸਾ ਨਹਿਰੀ ਪਾਣੀ ਦਾ ਨਹੀਂ ਲਿਆ ਗਿਆ। ਦੋ ਹਜ਼ਾਰ ਚੋਂ ਫਿਰ ਬਾਅਦ ਜਦੋਂ ਦਸ ਸਾਲ ਸਤਾਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਕਾਂਗਰਸ ਸਰਕਾਰ ਬਣਦੀ ਹੈ ਤਾਂ ਉਸ ਸਮੇਂ ਸਿੱਧੂ ਸਾਹਿਬ ਕਾਂਗਰਸ ਸਰਕਾਰ ਨੇ ਕਿਸਾਨਾਂ ਪਾਸੋਂ ਇਹ ਜਿਹੜੀ ਨਹਿਰੀ ਮੁਫਤ ਨਹਿਰੀ ਪਾਣੀ ਦੇਣ ਦੀ ਜਿਹੜੀ ਸਹੂਲਤ ਸੀ ਇਸ ਨੂੰ ਖੋਹਣ ਦਾ ਯਤਨ ਕੀਤਾ ਤੇ ਕੁਝ ਇਹਨਾਂ ਕੋਲ ਬਕਾਏ ਲੈਣ ਦੀ ਕੋਸ਼ਿਸ਼ ਕੀਤੀ, ਪਰ ਉਸ ਵੇਲੇ ਕਿਸਾਨੀ ਜਥੇਬੰਦੀਆਂ ਦੇ ਵਿਰੋਧ ਕਾਰਨ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਵੀ ਇਸ ਮਸਲੇ ਨੂੰ ਠੰਡੇ ਬਸਤੇ 'ਚ ਪਾ ਦਿੱਤਾ। ਹੁਣ ਪਤਾ ਲੱਗਾ ਕਿ ਜਿਹੜਾ ਜਲ ਸਰੋਤ ਵਿਭਾਗ ਹੈਗਾ, ਜਿਹੜਾ ਸੈਕਟਰੀ ਆ Aam Aadmi Party ਦੀ ਸਰਕਾਰ ਦੇ, ਉਹਨਾਂ ਵੱਲੋਂ ਜਿੰਨੇ ਵੀ ਨਿਗਰਾਨ ਇੰਜੀਨੀਅਰ ਹਨ ਨਹਿਰੀ ਪਾਣੀ ਦੇ, ਉਹਨਾਂ ਨੂੰ ਇੱਕ ਨੋਟਿਸ ਕੱਢਿਆ ਗਿਆ ਵੱਖ-ਵੱਖ ਪੰਜਾਬ ਦੇ ਵੱਖ-ਵੱਖ ਇੰਜੀਨੀਅਰ ਨੂੰ, ਜਿਨ੍ਹਾਂ ਦੇ ਵਿੱਚ ਕੁੱਲ ਬਕਾਇਆ ਕਿਸਾਨਾਂ ਵੱਲ ਤਿੰਨ ਸੌ ਛੱਬੀ ਕਰੋੜ ਚੁਰਾਨਵੇਂ ਲੱਖ ਪਚਵੰਜਾ ਹਜ਼ਾਰ ਕੱਢਿਆ ਗਿਆ ਕਿ ਇਹ ਤੁਸੀਂ ਵਸੂਲ ਕਰਨਾ ਹੈ ਕਿਸਾਨਾਂ। ਜਦੋਂ ਹੁਣ ਕਿਸਾਨ ਜਥੇਬੰਦੀ ਨੂੰ ਇਸ ਗੱਲ ਦਾ ਪਤਾ ਲੱਗਾ, ਰੌਲਾ ਪਤਾ ਪੈਣਾ ਹੀ ਪੈਣਾ ਸੀ, ਤੇ ਦੂਜੇ ਪਾਸੇ ਚੋਣਾਂ ਦਾ ਮਾਹੌਲ ਹੈਗਾ। ਉਹ ਸਾਰੀ ਸਥਿਤੀ ਦੇ ਵਿੱਚ ਜਿਹੜੀ Aam Aadmi Party ਦੀ ਸਰਕਾਰ ਨੂੰ ਪਿਆ ਕਿ ਹਾਂ ਵੀ ਅੱਗੇ ਕਿਸਾਨਾਂ ਦੇ ਗੁੱਸੇ ਦਾ ਅਸੀਂ ਸ਼ਿਕਾਰ ਹੋ ਰਹੇ ਹਾਂ ਤੇ ਇੱਕ ਨਵੀਂ ਚਰਚਾ ਜਿਹੜੀ ਅਸੀਂ ਛੇੜ ਰਹੇ ਹਾਂ ਕਿ ਹਾਂ ਵੀ ਜਿਹੜਾ ਬਕਾਇਆ ਤੁਰੰਤ ਜਿਹੜਾ ਵਾਪਸ ਲਿਆ ਜਾਵੇ। ਕਹਿੰਦੇ ਨੇ ਉਸ ਜਦੋਂ ਰੌਲਾ ਰੱਪਾ ਪਿਆ ਤੇ ਫਿਰ Bhagwant Maan ਵੱਲੋਂ ਮੁੱਖ ਮੰਤਰੀ ਸਾਹਿਬ ਵੱਲੋਂ ਨਿਰਦੇਸ਼ ਦਿੱਤੇ ਗਏ ਕਿ ਇਹ ਚਿੱਠੀ ਜਿਹੜੀ ਆ ਇਹ ਵਾਪਸ ਲੈ ਲਈ ਜਾਵੇ, ਕੋਈ ਕਾਰਵਾਈ ਜਿਹੜੀ ਨਾ ਕੀਤੀ ਜਾਵੇ। ਹੁਣ ਸਿੱਧੂ ਸਾਹਿਬ, ਮੈਨੂੰ ਜਿਹੜੇ ਆਪਣੇ ਸੂਤਰਾਂ ਤੋਂ ਪਤਾ ਲੱਗਾ ਜਾਂ ਜਿਹੜੀ ਜਾਣਕਾਰੀ ਮੈਂ ਕੱਲ੍ਹ ਇਕੱਤਰ ਕੀਤੀ, ਉਹ ਕਹਿੰਦੇ ਕਿ ਇਹ ਚਿੱਠੀ ਅੱਜ ਹੀ ਨਹੀਂ ਆਈ। ਹਾਲਾਂਕਿ ਜਿਹੜੇ ਸਰਕਾਰ ਦੇ ਨੁਮਾਇੰਦੇ ਨੇ ਉਹ ਕਹਿ ਰਹੇ ਨੇ ਕਿ ਕੋਈ ਵੀ ਚਿੱਠੀ ਇਹੋ ਜਿਹੀ ਆਪਾਂ ਨਿਗਰਾਨ ਇੰਜੀਨੀਅਰ ਨੂੰ ਨਹੀਂ ਕੱਢੀ, ਪਰ ਜਦੋਂ ਕਿ ਦੂਜੇ ਪਾਸੇ ਜਿਹੜੀ ਮੇਰੇ ਕੋਲ ਪੁਖਤਾ ਜਾਣਕਾਰੀ ਹੈ, ਇਹ ਚਿੱਠੀ ਇੱਕ ਨਹੀਂ ਆਈ, ਇਸ ਤੋਂ ਪਹਿਲਾਂ ਵੀ ਕਈ ਚਿੱਠੀਆਂ ਜਿਹੜੀਆਂ ਨੇ ਨਹਿਰੀ ਵਿਭਾਗ ਦੇ ਹੈੱਡਕੁਆਟਰ ਵੱਲੋਂ ਦੂਜੇ ਇੰਜੀਨੀਅਰ ਨੂੰ ਕੱਢੀਆਂ ਗਈਆਂ ਕਿ ਹਾਂ ਵੀ ਤੁਰੰਤ ਜਿਹੜਾ ਆ ਬਕਾਇਆ ਜਿਹੜਾ ਲਿਆ ਜਾਵੇ। ਹੁਣ ਜਿਹੜਾ ਦਬਾਅ ਹੈ ਕਿਸਾਨ ਜਥੇਬੰਦੀਆਂ ਦਾ, ਤੇ ਦੂਜੇ ਪਾਸੇ ਇਸ ਵੇਲੇ ਭਾਵੇਂ ਕੇਂਦਰ ਦੀ ਭਾਜਪਾ ਸਰਕਾਰ ਹੋਵੇ ਤੇ ਚਾਹੇ Aam Aadmi Party ਦੀ ਪੰਜਾਬ ਸਰਕਾਰ ਹੋਵੇ, ਕਿਸ ਤਰੀਕੇ ਨਾਲ ਕਿਸਾਨਾਂ ਦੇ ਰਡਾਰ ਤੇ ਨੇ, ਇਸ ਕਾਰਨ ਕਹਿੰਦੇ ਨੇ ਕਿ ਕਿਸਾਨਾਂ ਦੇ ਡਰ ਕਾਰਨ, ਕਿਸਾਨਾਂ ਦੇ ਵਿਰੋਧ ਕਾਰਨ Aam Aadmi Party ਦੀ ਸਰਕਾਰ ਨੇ ਇਹ ਫੈਸਲਾ ਜਿਹੜਾ ਵਾਪਸ ਲੈ ਲਿਆ, ਯੂ ਟਰਨ ਲੈ ਲਿਆ ਔਰ ਇਹ ਕਿਹਾ ਕਿ ਨਹੀਂ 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 ਕੋਈ ਅਜਿਹੀ ਗੱਲ ਨਹੀਂ ਹੈਗੀ, ਅਸੀਂ ਤਾਂ ਕਿਸਾਨ ਹਿਤੈਸ਼ੀ ਹਾਂ, ਜਿਹੜੀਆਂ ਸਹੂਲਤਾਂ ਮੁਫਤ ਪਾਣੀ ਦੀਆਂ ਜਾ ਰਹੀਆਂ ਨੇ ਇਹ ਜਾਰੀ ਰਹਿਣਗੀਆਂ। ਪਰ ਦੂਜੇ ਪਾਸੇ ਸੁਖਵਿੰਦਰ ਜੀ ਇਹ ਪਤਾ ਲੱਗਾ ਕਿ ਸਰਕਾਰ ਇਸ ਵੇਲੇ ਚੋਣਾਂ ਨੂੰ ਲੰਘਾਉਣ ਦੇ ਮੂਡ 'ਚ ਆ, ਉਸ ਤੋਂ ਮਗਰੋਂ ਕਹਿੰਦੇ ਸ਼ਾਇਦ ਦੁਬਾਰਾ ਚਿੱਠੀ ਕੱਢੀ ਜਾਵੇ, ਪਰ ਇੱਕ ਵਾਰ ਸਰਕਾਰ ਦੀ ਕਿਸਾਨਾਂ ਦੇ ਵਿਰੋਧ ਦੇ ਡਰ ਕਾਰਨ ਯੂ ਟਰਨ ਜਿਹੜਾ ਲੈ ਲਿਆ, ਆਪਣਾ ਇਤਿਹਾਸ ਨੂੰ ਦੁਹਰਾਉਂਦਿਆਂ ਹੋਇਆ। ਬਾਕੀ ਦੇਖੋ ਹੁਣ ਅਗਲੇ ਦਿਨਾਂ 'ਚ ਸਰਕਾਰ ਦੀ ਇਸ ਸੰਬੰਧੀ ਕਾਰਵਾਈ ਕੀ ਹੁੰਦੀ ਹੈਗੀ। ਜੀ
ਉਧਰ ਸ਼੍ਰੋਮਣੀ ਅਕਾਲੀ ਦਲ ਨੂੰ ਝਟਕੇ ਤੇ ਝਟਕਾ, ਪਹਿਲਾਂ ਕੈਰੋਂ ਸਾਹਿਬ ਨੂੰ ਬਾਹਰ ਕੱਢਿਆ ਤੇ ਕੈਰੋਂ ਸਾਹਿਬ ਦੇ ਬਾਹਰ ਕੱਢਣ ਤੋਂ ਬਾਅਦ ਢੀਂਡਸਾ ਸਾਹਿਬ ਦੇ ਧੜੇ ਦੀ ਉਹਨਾਂ ਨੇ ਸਪੋਰਟ ਮਿਲਣਾ, ਤੇ ਹੁਣ ਭਾਈ ਮਨਜੀਤ ਸਿੰਘ ਜਿਹੜੇ ਆ ਉਹਨਾਂ ਦਾ ਅਸਤੀਫਾ ਆ ਜਾਣਾ, ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ? ਇਹ ਅਕਾਲੀ ਦਲ ਨੂੰ ਜਿਹੜੇ ਝਟਕੇ ਲੱਗ ਰਹੇ ਆ।
ਸੁਖਵਿੰਦਰ ਜੀ, ਆਪਾਂ ਜਿਸ ਦਿਨ ਆਦੇਸ਼ ਪ੍ਰਤਾਪ ਕੈਰੋਂ ਹੋਣਾ ਦੀ ਗੱਲ ਕਰ ਰਹੇ ਸਾਂ ਪ੍ਰੋਗਰਾਮ ਤੇ, ਅਸੀਂ ਉਦੋਂ ਹੀ ਮੈਂ ਗੱਲ ਕੀਤੀ ਸੀ ਕਿ ਤੁਸੀਂ ਦੇਖਿਓ ਕਿ ਆਉਂਦੇ ਦਿਨਾਂ 'ਚ ਪਾਰਟੀ ਦੇ ਵਿੱਚ ਖਲਾਅ ਜਿਹੜਾ ਵਧੇਗਾ। ਹੁਣ ਢੀਂਡਸਾ ਸਾਹਿਬ ਤੋਂ ਵੱਲੋਂ ਬਾਅਦ 'ਚ ਢੀਂਡਸਾ ਸਾਹਿਬ ਦੇ ਬਿਆਨ ਦੇਣ ਤੋਂ ਬਾਅਦ ਭਾਈ ਮਨਜੀਤ ਸਿੰਘ ਹੋਣੀ ਸਕਰੀਨ ਤੇ ਆਉਂਦੇ ਆ।
ਭਾਈ ਮਨਜੀਤ ਸਿੰਘ ਹੋਣਾ ਦਾ ਇੱਕ ਆਪਣਾ ਇਤਿਹਾਸ ਹੈਗਾ। ਸੰਤ ਕਰਤਾਰ ਸਿੰਘ ਭਿੰਡਰਾਂਵਾਲੇ ਦੇ ਬੇਟੇ ਭਾਈ ਅਮਰੀਕ ਸਿੰਘ ਦੇ ਭਰਾ ਨੇ ਛੋਟੇ। ਤਾਂ ਭਾਈ ਅਮਰੀਕ ਸਿੰਘ ਦਾ ਜਦੋਂ ਨਾਂ ਆਉਂਦਾ ਤਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਨਾਂ ਆਉਂਦਾ। ਤਾਂ ਇਹ ਸਾਰੀਆਂ ਸਥਿਤੀਆਂ ਦੇ ਵਿੱਚ ਬੇਸ਼ੱਕ ਉਹ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਉੱਚ ਅਹੁਦੇ ਤੇ ਸਨ, ਪਰ ਉਹਨਾਂ ਦੇ ਆਦੇਸ਼ ਪ੍ਰਤਾਪ ਕੈਰੋਂ ਦੇ ਨਾਲ ਜਿਹੜੇ ਬੜੇ ਨਜ਼ਦੀਕੀ ਸੰਬੰਧ ਨੇ। ਉਹਨਾਂ ਦਾ ਪਿੰਡ ਜਿਹੜਾ ਉਹ ਵੀ ਖਡੂਰ ਸਾਹਿਬ ਹਲਕੇ 'ਚ ਪੈਂਦਾ। ਤਾਂ ਜਦੋਂ ਕੈਰੋਂ ਪਰਿਵਾਰ ਤੇ ਉਹਨਾਂ ਨੇ ਇਹ ਕਾਰਵਾਈ ਵੇਖੀ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਵੱਲੋਂ ਜਿਹੜੀ ਕੀਤੀ ਗਈ ਹੈ, ਤਾਂ ਇਸ ਦੇ ਵਿਰੋਧ 'ਚ ਉਹਨਾਂ ਨੇ ਅਸਤੀਫਾ ਦੇ ਦਿੱਤਾ ਤੇ ਬੜੇ ਗੰਭੀਰ ਇਲਜ਼ਾਮ ਜਿਹੜੇ ਨੇ ਸਿੱਧੂ ਸਾਹਿਬ ਭਾਈ ਮਨਜੀਤ ਸਿੰਘ ਹੋਣਾ ਵੱਲੋਂ ਜਿਹੜਾ ਮਾਫ ਹਾਂ ਉਹਨਾਂ ਵੱਲੋਂ ਜਿਹੜੇ ਨੇ ਸੁਖਬੀਰ ਸਿੰਘ ਬਾਦਲ ਤੇ ਲਾਏ ਗਏ ਹੈ ਕਿ ਪਾਰਟੀ ਦੇ ਵਿੱਚ ਤਾਨਾਸ਼ਾਹੀ ਰਵੱਈਆ, ਗੱਲ ਜਿਹੜੀ ਸੁਣੀ ਨਹੀਂ ਜਾਂਦੀ, ਜਿਹੜੇ ਉਹਨਾਂ ਦੀ ਗੱਲ ਕਰਦੇ ਆ ਸਰ ਕੇਵਲ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਸਲਾਹੁੰਦੇ ਆ, ਕੇਵਲ ਉਹਨਾਂ ਦੀ ਹੀ ਮੰਨੀ ਜਾਂਦੀ ਹੈ, ਜਿਹਦੇ ਵਿੱਚ ਸਾਫ਼ ਇਸ਼ਾਰਾ ਉਹਨਾਂ ਨੇ ਵਿਰਸਾ ਸਿੰਘ ਵਲਟੋਹੇ ਵੱਲੋਂ ਕੀਤਾ ਹੈਗਾ। ਹੁਣ ਸਿੱਧੂ ਸਾਹਿਬ ਇਸ ਵੇਲੇ ਅਕਾਲੀ ਦਲ ਜਿਹੜਾ ਆਪਣੀ ਹੋਂਦ ਦੀ ਲੜਾਈ ਲੜ ਰਿਹਾ, ਬੇਸ਼ੱਕ ਉਹ ਕਹਿ ਤੇ ਇਹ ਰਹੇ ਕਿ ਅਸੀਂ ਪੰਜਾਬ ਦੇ ਹਿੱਤਾਂ ਦੀ ਲੜਾਈ ਲੜਾਈ ਲੜਦੇ ਪਏ ਹਾਂ ਜਾਂ ਪੰਜਾਬੀਅਤ ਨੂੰ ਬਚਾਉਣ ਵਾਸਤੇ ਜਾਂ ਪੰਥਕ ਹਿੱਤਾਂ ਵਾਸਤੇ ਲੜਾਈ ਲੜੀ ਜਾਂ ਪੰਜਾਬ ਜਾਓ ਯਾਤਰਾ ਜਿਹੜੀ ਸ਼ੁਰੂ ਕੀਤੀ, ਅਸਲ ਵਿੱਚ ਅਕਾਲੀ ਦਲ ਆਪਣੇ ਹੋਂਦ ਦੀ ਲੜਾਈ ਲੜਦੇ ਆ, ਉਹ ਹੋਂਦ ਜਿਹੜੀ ਹੁਣ ਹੌਲੀ ਹੌਲੀ ਖਤਮ ਹੁੰਦੀ ਜਾ ਰਹੀ ਹੈ। ਔਰ ਇਸ ਵੇਲੇ ਅਗਰ ਵੇਖਿਆ ਜਾਵੇ ਤਾਂ ਅਕਾਲੀ ਦਲ ਦੇ ਵਿੱਚ ਰਵਾਇਤੀ ਲੀਡਰਾਂ ਤੋਂ ਇਲਾਵਾ ਸਾਰੇ ਉਹ ਲੀਡਰ ਨੇ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਝੋਲੀ ਚੁੱਕ ਅਸੀਂ ਕਹਿ ਸਕਦੇ, ਕੇਵਲ ਪ੍ਰੇਮ ਸਿੰਘ ਚੰਦੂਮਾਜਰਾ, ਬਲਵਿੰਦਰ ਸਿੰਘ ਭੂੰਦੜ, ਸਿਕੰਦਰ ਸਿੰਘ ਮਲੂਕਾ ਉਹ ਨਾਂ ਨੇ ਕਿ ਜਿਹੜੇ ਵਾਕਿਆ ਹੀ ਕੋਈ ਨਾ ਕੁਝ ਆਪਣੇ ਰਵਾਇਤੀ ਅਕਾਲੀਆਂ ਵਾਲੀ ਉਹਨਾਂ 'ਚ ਗੱਲ ਹੈਗੀ ਆ, ਉਹ ਕਹਿ ਸਕਦੇ ਆ, ਪਰ ਚੱਲਦੀ ਉਹਨਾਂ ਦੇ ਵੀ ਇਸ ਵੇਲੇ ਜਿਹੜੀ ਅਕਾਲੀ ਦਲ 'ਚ ਹੈ ਨਹੀਂ। ਉਹ ਵੀ ਇੱਕ ਕਿਸਮ ਦਾ ਸੁਖਬੀਰ ਸਿੰਘ ਬਾਦਲ ਹੋਣਾ ਦੇ ਹੱਥ ਠੋਕੇ ਜਿਹੜੇ ਬਣ ਕੇ ਰਹਿ ਚੁੱਕੇ। ਤਾਂ ਅਜਿਹੀ ਸਥਿਤੀ ਦੇ ਵਿੱਚ ਜਦੋਂ ਸੀਨੀਅਰ ਲੀਡਰਸ਼ਿਪ ਜਿਹੜੀ ਹੈ ਚੁੱਪ ਕਰਕੇ ਬਹਿ ਜੇ, ਸਿਕੰਦਰ ਸਿੰਘ ਮਲੂਕੇ ਹੁਣੀ ਸਾਫ਼ ਵੀਡੀਓ ਪਾ ਪਾ ਕੇ ਪ੍ਰਧਾਨ ਮੰਤਰੀ ਦੀ ਸਿਫਤ ਸਲਾਹ ਕਰਨ ਡਏ ਆ, ਉਹਦੇ ਸੰਬੰਧੀ ਸੁਖਬੀਰ ਸਿੰਘ ਬਾਦਲ ਕੋਈ ਵੀ ਫੈਸਲਾ ਨਹੀਂ ਲੈ ਰਹੇ। ਦੂਜੇ ਪਾਸੇ adesh partap singh kairon ਵਰਗੇ ਨੇਤਾ ਨੂੰ ਜੇਕਰ ਤੁਸੀਂ ਘਰ ਬਿਠਾ ਦਿੰਦੇ ਜੇ ਤਾਂ ਸੁਭਾਵਿਕ ਆ ਫਿਰ ਪਾਰਟੀ ਜਿਸ ਤਰੀਕੇ ਨਾਲ ਲੋਕ ਕਹਿੰਦੇ ਵੀ ਹੁਣ ਅਕਾਲੀ ਦਲ ਨਹੀਂ, ਹੁਣ ਖਾਲੀ ਦਲ ਜਿਹੜਾ ਉਹ ਬਣਦਾ ਜਾ ਰਿਹਾ। ਤਾਂ ਇਹ ਸਭ ਦਾ ਖਮਿਆਜਾ ਜਿਹੜਾ ਆ ਸ਼੍ਰੋਮਣੀ ਅਕਾਲੀ ਦਲ ਨੂੰ ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਭੁਗਤਣਾ ਪੈ ਰਿਹਾ, ਪੈ ਸਕਦਾ ਨਹੀਂ ਪੈ ਰਿਹਾ ਆ, ਕਿਉਂਕਿ ਭਾਈ ਮਨਜੀਤ ਸਿੰਘ ਦੇ ਜਾਣ ਦੇ ਨਾਲ ਇੱਕ ਵੱਡਾ ਪੰਥਕ ਹਿੱਸਾ ਜਿਹੜਾ ਉਹ ਅਕਾਲੀ ਦਲ ਨੂੰ ਟੁੱਟਦਾ ਹੈ। ਤੇ ਇੱਕ ਕਿਸਮ ਦਾ ਉਹਨਾਂ ਨੇ ਐਲਾਨ ਵੀ ਭਾਈ ਅੰਮ੍ਰਿਤਸਰ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਤੇ ਦੂਜੇ ਪਾਸੇ ਫਰੀਦਕੋਟ ਦੇ ਵਿੱਚ sarabjit singh khalsa ਦੇ ਹੱਕ ਦੇ ਵਿੱਚ ਉਹਨਾਂ ਨੇ ਕਰ ਦਿੱਤਾ ਕਿ ਅਸੀਂ ਆਪਣੀ ਹਮਾਇਤ ਜਿਹੜੀ ਆ ਉਹਨਾਂ ਨੂੰ ਦੇਣੀ ਆ, ਉਹਨਾਂ ਦੇ ਨਾਲ ਤੁਰਨਾ। ਪ੍ਰੋਗਰਾਮ ਦੇ ਸ਼ੁਰੂ ਦੇ ਵਿੱਚ ਹੀ ਮੈਂ ਗੱਲ ਕੀਤੀ ਸੀ ਕਿ ਖਡੂਰ ਸਾਹਿਬ ਤੇ ਦੂਜੇ ਪਾਸੇ ਫਰੀਦਕੋਟ ਹਲਕੇ ਦੇ ਵਿੱਚ ਜੇਕਰ ਅਜਿਹੀਆਂ ਸਥਿਤੀਆਂ ਬਣਦੀਆਂ ਨੇ ਤਾਂ ਸਭ ਤੋਂ ਜ਼ਿਆਦਾ ਨੁਕਸਾਨ ਜਿਹੜਾ ਆ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਹੁੰਦਾ, ਕਿਉਂਕਿ ਆਪਣੇ ਆਪ ਨੂੰ ਉਹ ਪੰਥਕ ਧਿਰ ਵਜੋਂ ਸਥਾਪਿਤ ਕਰਨਾ ਚਾਹੁੰਦਾ ਜਾਂ ਸਥਾਪਿਤ ਕੀਤਾ ਉਸਨੇ। ਤਾਂ ਅਜਿਹੀਆਂ ਸਥਿਤੀਆਂ ਦੇ ਵਿੱਚ ਭਾਈ ਮਨਜੀਤ ਸਿੰਘ ਦਾ ਪਾਰਟੀ ਦੇ ਵਿੱਚੋਂ ਜਾਣਾ, adesh partap singh kairon ਹੋਣਾ ਦਾ ਪਾਰਟੀ ਦੇ ਵਿੱਚੋਂ ਉਹਨਾਂ ਨੂੰ ਬਾਹਰ ਕੱਢਣਾ, ਸੁਖਦੇਵ ਸਿੰਘ ਢੀਂਡਸਾ ਉਹਨਾਂ ਦਾ ਨਾਰਾਜ਼ ਹੋ ਕੇ ਘਰ ਬੈਠ ਜਾਣਾ, ਸਿਕੰਦਰ ਸਿੰਘ ਮਲੂਕੇ ਦੇ ਬੇਟੇ ਔਰ ਨੂੰਹ ਵੱਲੋਂ ਸ਼ਰੇਆਮ ਭਾਜਪਾ ਦੇ ਉਮੀਦਵਾਰ ਵਜੋਂ ਚੋਣ ਲੜਨੀ ਤੇ ਸਿਕੰਦਰ ਸਿੰਘ ਮਲੂਕੇ ਦਾ ਭਾਜਪਾ ਦੇ ਪ੍ਰਤੀ ਪਿਆਰ, ਸੁਖਵਿੰਦਰ ਜੀ, ਇਹ ਉਹ ਚੀਜ਼ਾਂ ਨੇ ਜਿਹੜੀਆਂ ਅਕਾਲੀ ਦਲ ਨੂੰ ਤਬਾਹੀ ਦੇ ਆਸਾਰ ਵੱਲ ਜਿਹੜੀਆਂ ਉਹ ਖੜਦੀਆਂ ਪਈਆਂ ਨੇ, ਖਾਲੀ ਦਲ ਵੱਲ ਕਰਦੀਆਂ ਪਈਆਂ ਨੇ। ਪ੍ਰਧਾਨ ਸਾਹਿਬ ਨੂੰ ਚਾਹੀਦਾ ਕਿ ਜੇਕਰ ਅਕਾਲੀ ਦਲ ਦੀ ਹੋਂਦ ਨੂੰ ਬਚਾਉਣਾ ਤਾਂ ਸੁਖਵਿੰਦਰ ਜਿਹੜੀ ਫਿਰ ਸੀਨੀਅਰ ਲੀਡਰਸ਼ਿਪ ਹੈ, ਜਿਹੜੇ ਇਹੋ ਜਿਹੇ ਆਪਸੀ ਤਕਰਾਰਬਾਜ਼ੀ ਹੈ, ਇਸ ਨੂੰ ਅੰਦਰ ਬਹਿ ਕੇ ਨਜਿੱਠਿਆ ਜਾਵੇ, ਨਾ ਕਿ ਬਾਹਰ ਪਰਦੇ ਤੇ ਆਣ ਕੇ ਉਮੀਦਵਾਰਾਂ ਨੂੰ ਜਾਂ ਆਪਣੇ ਵਰਕਰਾਂ ਨੂੰ ਤੁਸੀਂ ਜੇਕਰ ਬਾਹਰ ਦਾ ਰਸਤਾ ਵਿਖਾਉਂਦੇ ਹੋਗੇ, ਠੀਕ ਆ, ਤੁਹਾਡੀ ਹੋਂਦ ਤਾਂ ਮਜ਼ਬੂਤ ਹੋ ਜਾਊਗੀ, ਪਰ ਪਾਰਟੀ ਦੀ ਹੋਂਦ ਸਿੱਧੂ ਸਾਹਿਬ ਉਹ ਖਤਰੇ 'ਚ ਪੈ ਗਈ ਹੈ। ਬਾਕੀ ਦੇਖੋ ਭਾਈ ਮਨਜੀਤ ਸਿੰਘ ਦੇ ਅਸਤੀਫੇ ਤੋਂ ਬਾਅਦ ਹੁਣ ਕਿਹੜਾ ਅਗਲਾ ਬੰਦਾ ਅਸਤੀਫਾ ਦਿੰਦਾ, ਇਹ ਤਾਂ ਸਿੱਧੂ ਸਾਹਿਬ ਹੁਣ ਚੋਣਾਂ ਤੋਂ ਬਾਅਦ ਪਤਾ ਲੱਗੇ। ਜੀ
ਅਣਖੀ ਸਾਹਿਬ, ਉਧਰ ਪਤਾ ਲੱਗਿਆ ਕਹਿੰਦੇ ਕਿ ਜਿਹੜੇ ਭਾਈ ਜਿਹੜੇ ਭਾਈ ਕਹਿ ਕੇ ਮਾਫ ਕਰਨਾ, ਜਿਹੜੇ ਕੇਜਰੀਵਾਲ ਸਾਹਿਬ ਨੇ, ਉਹਨਾਂ ਦਾ ਕਹਿੰਦੇ ਕਿ ਕੱਲ ਸ਼ੋਅ ਸੀਗਾ ਉੱਥੇ ਅੰਮ੍ਰਿਤਸਰ ਦੇ ਵਿੱਚ, ਤੇ ਉਸ ਸ਼ੋਅ ਕਹਿੰਦੇ ਨੂੰ ਫਲੌਪ ਜਿਹੜਾ ਉਹ ਲੱਗਿਆ ਲੋਕਾਂ ਨੂੰ, ਕੇਜਰੀਵਾਲ ਦਾ ਸ਼ੋਅ ਜਿਹੜਾ, ਤੇ ਉਹ ਮਸਲਾ ਕੀ ਸੀ ਉੱਥੇ, ਸਮਝੋ ਬਾਹਰ ਹੋ ਗਈ ਗੱਲ। ਤੇ ਉਹ ਪਹਿਲਾਂ ਇਸ ਤੋਂ ਪਹਿਲਾਂ ਕੇਜਰੀਵਾਲ ਸਾਹਿਬ ਉੱਥੇ ਰੋਡ ਸ਼ੋਅ ਕਰਦੇ ਆ, Bhagwant Maan ਕਰਦੇ ਆ, ਉਹ ਵੀ ਫੇਲ ਹੋ ਜਾਂਦਾ ਹੈ, ਤੇ ਹੁਣ ਜਿਹੜਾ ਸ਼ੋਅ ਕੱਲ ਸੀਗਾ ਉੱਥੇ ਉਹ ਵੀ ਫੇਲ ਹੀ ਹੋਇਆ। ਕਿਵੇਂ ਦੇਖਦੇ ਹੋ ਪੂਰੀ ਚੀਜ਼?
ਸੁਖਵਿੰਦਰ ਜੀ, ਪੱਚੀ ਤਰੀਕ ਤੋਂ ਲੈ ਕੇ ਤੀਹ ਤਰੀਕ ਤੱਕ ਅਰਵਿੰਦ ਕੇਜਰੀਵਾਲ ਜਿਹੜੇ ਨੇ ਪੰਜਾਬ ਦੇ ਵਿੱਚ ਚੋਣ ਮੁਹਿੰਮ ਦੇ ਦੌਰੇ ਤੇ ਹਨ ਜਾਂ ਚੋਣ ਮੁਹਿੰਮ ਉਹਨਾਂ ਨੇ ਸੰਭਾਲੀ ਹੈ, ਦੌਰਾ ਕਰਦਾ। ਅੰਮ੍ਰਿਤਸਰ ਵਿਖੇ ਕੱਲ੍ਹ ਉਹਨਾਂ ਕੋਲ ਵਪਾਰ ਮਿਲਣੀ ਜਿਹੜੀ ਰੱਖੀ ਗਈ, ਜਿਹਦੇ ਵਿੱਚ ਉਹਨਾਂ ਨੇ ਸਨਅਤਕਾਰਾਂ ਨਾਲ Aam Aadmi Party ਦੀਆਂ ਪ੍ਰਾਪਤੀਆਂ ਦੀ ਗੱਲ ਕਰਨੀ ਸੀ ਤੇ ਇਹਨਾਂ ਚੋਣਾਂ ਦੇ ਵਿੱਚ ਵਪਾਰੀਆਂ ਜਾਂ ਸਨਅਤਕਾਰਾਂ ਨੂੰ ਇਹ ਕਹਿਣਾ ਸੀ ਕਿ ਤੁਸੀਂ Aam Aadmi Party ਦੇ ਹੱਕ ਦੇ ਵਿੱਚ ਨਿੱਤਰੋ। ਪਰ ਜਿਹੜੀਆਂ ਸਥਿਤੀਆਂ ਜਾਂ ਜੋ ਖਬਰਾਂ ਪਹੁੰਚੀਆਂ ਨੇ, ਉਹ ਕਹਿੰਦੇ ਨੇ ਕਿ ਉਹ ਜਿਹੜੀ ਵਪਾਰ ਮਿਲਣੀ ਹੋਈ, ਉਹ ਵਪਾਰ ਮਿਲਣੀ ਦੇ ਵਿੱਚ ਸਨਅਤਕਾਰਾਂ ਦੀਆਂ ਤਾਂ ਮੁਸ਼ਕਲਾਂ ਪੁੱਛੀਆਂ ਨਹੀਂ ਗਈਆਂ। ਇਹ ਜ਼ਰੂਰ ਦੱਸਿਆ ਗਿਆ ਕਿ ਮੈਨੂੰ ਭਾਜਪਾ ਨੇ ਚੁੱਕ ਲਿਆ, ਮੈਨੂੰ ਕੈਦ ਕਰ ਲਿਆ, ਮੈਨੂੰ ਇਹ ਹੋ ਗਿਆ। ਦੂਜੇ ਪਾਸੇ ਭਾਜਪਾ ਕੀ ਕਰਦੀ ਆ, ਕਹਿੰਦੇ ਸਿਰਫ ਤੇ ਸਿਰਫ ਇਹ ਜਿਹੜੀਆਂ ਗੱਲਾਂ ਉੱਥੇ ਕੀਤੀਆਂ। ਦੂਜੇ ਪਾਸੇ ਵਪਾਰੀਆਂ ਦੀ ਨਾ ਤਾਂ ਕੋਈ ਉਹਨਾਂ ਦੀਆਂ ਮੁਸ਼ਕਲਾਂ ਪੁੱਛੀਆਂ ਗਈਆਂ, ਨਾ ਹੀ ਉਹਨਾਂ ਨੂੰ ਕੋਈ ਰਾਹਤ ਦੇਣ ਦੀ ਗੱਲ ਕੀਤੀ ਗਈ ਤੇ ਨਾ ਹੀ ਉਹਨਾਂ ਵਾਸਤੇ Aam Aadmi Party ਦੀ ਕੀ ਇੰਡਸਟਰੀ ਪਾਲਿਸੀ ਹੈ, ਨਾ ਹੀ ਕੁਝ ਉਹਨਾਂ ਨੂੰ ਦੱਸਿਆ ਗਿਆ। ਤੇ ਕਹਿੰਦੇ ਜਦੋਂ ਫਿਰ ਅਰਵਿੰਦ ਕੇਜਰੀਵਾਲ ਆਪਣੇ ਮੂੰਹੋਂ ਆਪ ਹੀ ਮੀਆਂ ਮਿੱਠੂ ਬਣ ਰਹੇ ਸਨ, ਆਪਣੀਆਂ ਸਿਫਤਾਂ ਦਾ ਗੁਣ ਗਾਇਨ ਕਰ ਰਹੇ ਸਨ ਤੇ ਭਾਜਪਾ ਨੂੰ ਭੰਡ ਰਹੇ ਸਨ, ਕਹਿੰਦੇ ਉਸ ਵੇਲੇ ਫਿਰ ਵਪਾਰ ਮਿਲਣੀ ਦੇ ਵਿੱਚ ਆਏ ਸਨਅਤਕਾਰਾਂ ਨੇ ਉੱਠ ਕੇ ਬਾਹਰ ਜਾਣਾ ਸ਼ੁਰੂ ਕਰਤਾ ਤੇ ਇਹ ਕਿਸਮ ਦੀ ਫਲਾਪ ਜਿਹੜੀ ਮੀਟਿੰਗ ਹੋ ਗਈ ਆ ਜਿਹੜਾ ਆ ਸੀ ਵਪਾਰ ਮਿਲਣੀ। ਉਹਦੇ ਨਾਲ ਹੀ ਨਾਲ ਜਿਸ ਤਰੀਕੇ ਨਾਲ ਮੈਂ ਪਹਿਲਾਂ ਵੀ ਗੱਲਾਂ ਕੀਤੀ ਕਿ ਜਦੋਂ Bhagwant Maan ਹੁਣੀ ਬਾਹਰ ਨਿਕਲਦੇ ਤੇ ਆਵਾਜਾਈ ਦੁਕਾਨਾਂ ਬੰਦ ਕਰਵਾਤੀਆਂ ਜਾਂਦੀਆਂ, ਕਹਿੰਦੇ ਰਾਹਗੀਰਾਂ ਨੂੰ ਵੀ ਬੜੀਆਂ ਸਮੱਸਿਆਵਾਂ ਉੱਥੇ ਸਾਹਮਣੇ ਹੋਈਆਂ। ਇਹ ਸਿੱਧੂ ਸਾਹਿਬ ਜਿਹੜਾ ਉੱਥੋਂ ਦਾ ਇਨਸੀਡੈਂਟ। ਹੁਣ ਵਪਾਰ ਮਿਲਣੀ ਦੀ ਜੇਕਰ ਫੇਲ ਹੋਣ ਦੀ ਗੱਲ ਕਰੀਏ ਤਾਂ ਸਨਅਤਕਾਰਾਂ ਵੱਲੋਂ ਜਿਹੜੇ ਦੋਸ਼ ਲਗਾਏ ਗਏ ਨੇ ਸਿੱਧੂ ਸਾਹਿਬ, ਉਹ ਬਿਲਕੁਲ ਜੈਨੂਅਨ ਨੇ। ਅੱਜ ਤੋਂ ਕੁਝ ਸਮਾਂ ਪਹਿਲਾਂ ਅਸੀਂ ਇੱਕ ਖਬਰ ਕੀਤੀ ਸੀ ਕਿ ਲੁਧਿਆਣੇ ਦੇ ਬਾਈ ਦੇ ਕਰੀਬ ਇੰਡਸਟਰੀਲਿਸਟ ਜਿਹੜੇ ਸੀ ਉਹ ਉਹ ਆਪਣੇ ਉੱਤਰ ਪ੍ਰਦੇਸ਼ ਕਹਿੰਦੇ ਯੋਗੀ ਹੋਣਾਂ ਨੂੰ ਮਿਲੇ, ਤਾਂ ਉੱਥੇ ਜਾ ਕੇ ਉਹਨਾਂ ਨੇ ਕਿਹਾ ਸੀ ਕਿ ਅਸੀਂ ਉੱਥੇ ਨਿਵੇਸ਼ ਕਰਨਾ ਚਾਹੁੰਦੇ ਹਾਂ, ਕਿਉਂਕਿ ਪੰਜਾਬ ਦੇ ਵਿੱਚ ਅਮਨ ਤੇ ਕਾਨੂੰਨ ਦੀ ਸਥਿਤੀ ਜਿਹੜੀ ਆ ਉਹ ਹੈ ਨਹੀਂ, ਵਪਾਰੀਆਂ ਨੂੰ, ਸਨਅਤਕਾਰਾਂ ਨੂੰ ਵੱਡੇ ਵੱਡੀਆਂ ਧਮਕੀਆਂ ਜਿਹੜੀਆਂ ਆਉਂਦੀਆਂ ਨੇ, ਤਾਂ ਇਸ ਕਰਕੇ ਉਹਨਾਂ ਨੇ ਸੁਰੱਖਿਆ ਦੇ ਲਿਹਾਜ਼ ਨਾਲ ਯੂਪੀ ਦੇ ਵਿੱਚ ਜਾ ਕੇ ਕਾਰੋਬਾਰ ਕਰਨ ਦੀ ਜਿਹੜੀ ਗੱਲ ਕੀਤੀ ਸੀ, ਤਾਂ ਬਕਾਇਦਾ ਤੌਰ ਤੇ ਆਦਿੱਤਿਆਨਾਥ ਯੋਗੀ ਦਾ ਉਹਨਾਂ ਨੇ ਮੁਲਾਕਾਤ ਵੀ ਕੀਤੀ। ਇਹ ਜਿਹੜੀਆਂ ਗੱਲਾਂ ਨੇ ਇਹ ਕਹਿੰਦੇ ਕੱਲ੍ਹ ਵੀ ਚੱਲੀਆਂ। ਕੁਝ ਇੰਡਸਟਰੀਲਿਸਟਾਂ ਨੇ ਇਹ ਗੱਲ ਕਹੀ ਕਿ ਸਾਨੂੰ ਸਿਕਿਉਰਿਟੀ ਜਿਹੜੀ ਸੁਰੱਖਿਆ ਦਾ ਭਰੋਸਾ ਦਿੱਤਾ ਜਾਵੇ ਤਾਂ ਜੋ ਅਸੀਂ ਆਪਣਾ ਵਪਾਰ, ਤਾਂ ਜੋ ਆਪਣੇ ਕੰਮ ਜਿਹੜੇ ਨੇ ਅਸੀਂ ਠੀਕ ਤਰੀਕੇ ਨਾਲ ਚਲਾ ਸਕੀਏ। ਪਰ ਕਹਿੰਦੇ ਨੇ ਉਸ ਮੀਟਿੰਗ ਦੇ ਵਿੱਚ ਨਾ ਤਾਂ ਅਰਵਿੰਦ ਕੇਜਰੀਵਾਲ ਤੇ ਨਾ ਹੀ ਪੰਜਾਬ ਦੇ ਮੁੱਖ ਮੰਤਰੀ ਨੇ ਇਸ ਮੁੱਦੇ ਨੂੰ ਛੋਹਿਆ ਕਿ ਹਾਂ ਵੀ ਅਸੀਂ ਤੁਹਾਨੂੰ ਸੁਰੱਖਿਆ ਦੇ ਲਿਹਾਜ਼ ਨਾਲ ਗਰੰਟੀ ਦਿੰਦੇ ਹਾਂ ਕਿ ਪੰਜਾਬ ਵਿੱਚ ਅਮਨ ਕਾਨੂੰਨ ਜਿਹੜਾ ਕਾਬੂ ਹੇਠ ਰਹੇਗਾ। ਤਾਂ ਕਹਿੰਦੇ ਜਦੋਂ ਅਜਿਹੀਆਂ ਕੁਝ ਵੀ ਗੱਲਾਂ ਜਿਹੜੀਆਂ ਨਹੀਂ ਹੋਈਆਂ ਤਾਂ ਸਿੱਧੂ ਸਾਹਿਬ ਫਿਰ ਵਪਾਰ ਮਿਲਣੀ ਜਿਹੜੀ ਉਹ ਫੇਲ ਹੋ ਗਈ। ਤਾਂ ਇਹ ਵਪਾਰ ਮਿਲਣੀ ਤਾਂ ਚਲੋ ਕੱਲ੍ਹ ਦੀ ਗੱਲ ਆ, ਉਸ ਤੋਂ ਇਲਾਵਾ ਤੁਸੀਂ ਰੋਡ ਸ਼ੋਅ ਦੇਖ ਲਓ, ਬੇਸ਼ੱਕ ਸਰਕਾਰੀ ਜਿਹੜਾ ਤੰਤਰ ਹੈਗਾ ਜਾਂ ਟੀਵੀ ਜਿਹੜੇ ਨੇ ਨਿੱਜੀ ਪਾਰਟੀਆਂ ਦੇ ਪ੍ਰਭਾਵ ਹੇਠ ਚਲਾਈ ਜਾ ਰਹੇ ਨੇ ਪ੍ਰੋਗਰਾਮ, ਪਰ ਲੋਕਾਂ ਦਾ ਸਿੱਧੂ ਸਾਹਿਬ ਉਹ ਹੰਗਾਰਾ ਇਸ ਵੇਲੇ ਦਿਖਾਈ ਨਹੀਂ ਜੇ ਦੇ ਰਿਹਾ ਜਿਹੜਾ ਦੋ ਹਜ਼ਾਰ ਬਾਈ ਦੀਆਂ ਚੋਣਾਂ ਸੀ। ਇਸ ਵੇਲੇ ਹੋ ਸਕਦਾ ਕਿ ਇਹਨਾਂ ਚੋਣਾਂ ਦੇ ਵਿੱਚ ਇਹੋ ਜਿਹੇ ਚਮਤਕਾਰ ਹੋਣ ਜਿਨ੍ਹਾਂ ਵੱਲੋਂ ਕਦੀ ਕਿਸੇ ਨੇ ਸੋਚਿਆ ਵੀ ਨਾ ਹੋਵੇ ਕਿ ਹਾਂ ਵੀ ਇਹ ਵੀ ਬੰਦਾ ਜਿੱਤ ਸਕਦਾ ਸੀ। ਉਸ ਵਕਤ ਤਾਂ ਚਲੋ ਪਤਾ ਸੀ ਕਿ ਝਾੜੂ ਦੇ ਨਿਸ਼ਾਨ ਨੂੰ ਵੋਟ ਪਾਉਣੀ ਹੈ। ਇਸ ਵੇਲੇ ਲੋਕੀ ਨਾ ਝਾੜੂ ਵੱਲ ਜੇ, ਨਾ ਹੱਥ ਵੱਲ ਜੇ, ਨਾ ਪੰਜੇ ਵੱਲ ਜੇ, ਨਾ ਤੱਕੜੀ ਵੱਲ ਜੇ। ਜਿਹੜਾ ਸਾਇਲੈਂਟ ਵੋਟਰ ਆ ਸਿੱਧੂ ਸਾਹਿਬ, ਉਹ ਐਰਕਾਂ ਇਹਨਾਂ ਚੋਣਾਂ ਦਾ ਜਿਹੜਾ ਫੈਸਲਾ ਉਹ ਜ਼ਰੂਰ ਕਰੂਗਾ ਕਿ ਉਹ ਕੀ ਸੋਚਦਾ ਹੈਗਾ। ਜੀ,
ਚਲੋ ਅਣਖ ਸਾਹਿਬ, ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਉਹਨਾਂ ਅਹਿਮ ਖਬਰਾਂ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਪਸੰਦ ਆਈ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।